ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਐਸੀ ਬਾਣੀ ਸਾਡੀ ਝੋਲੀ ਵਿੱਚ ਪਾਈ ਹੈ ਖਾਲਸਾ ਜੀ, ਜੇ ਕੋਈ ਇਹ ਬਾਣੀ ਦੇ ਬਚਨਾਂ ਨੂੰ ਕਮਾ ਲਵੇ, ਆਪਣੇ ਜੀਵਨ ਵਿੱਚ ਧਾਰਨ ਕਰ ਲਵੇ ਤੇ ਖਾਲਸਾ ਜੀ ਉਹਨੂੰ ਦਰਗਾਹ ਦੇ ਵਿੱਚ ਢੋਈ ਮਿਲ ਜਾਵੇਗੀ। ਐਸੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਹੈ। ਨਾਲੇ ਖਾਲਸਾ ਜੀ ਵੱਡਾ ਬਚਨ ਹੈ, ਸਾਰੀ ਬਾਣੀ ਇੱਕ ਗੱਲ ਤੇ ਬਹੁਤਾ ਜ਼ੋਰ ਦਿੰਦੀ ਹੈ, ਭਾਈ ਨਾਮ ਜਪੋ, ਨਾਮ ਜਪੋ, ਨਾਮ ਜਪੋ, ਕਿਉਂਕਿ ਨਾਮ ਜਪਣ ਦੇ ਨਾਲ ਤੁਹਾਡੇ ਸਾਰੇ ਸਰੀਰ ਦੇ, ਮਨ ਦੇ ਸਾਰੇ ਹੀ ਖਾਲਸਾ ਜੀ ਜਿਹੜੇ ਰੋਗ ਹਨ ਦੂਰ ਹੋ ਜਾਣਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸੋ ਖਾਲਸਾ ਜੀ ਇਹ ਸਤਿਗੁਰੂ ਜੀ ਮਹਾਰਾਜ ਦਾ ਸਿਮਰਨ ਕਰਨਾ, ਗੁਰਾਂ ਦੀ ਬਾਣੀ ਦਾ ਸਿਮਰਨ ਕਰਨਾ, ਗੁਰੂ ਵੱਲੋਂ ਦਿੱਤੇ ਹੋਏ ਨਾਮ ਵਾਹਿਗੁਰੂ ਜੀ ਦਾ ਸਿਮਰਨ ਅਭਿਆਸ ਕਰਨਾ ਜਾਂ ਮੂਲ ਮੰਤਰ ਦਾ ਅਭਿਆਸ ਕਰਨਾ, ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਕਿ ਭਾਈ ਤੇਰੇ ਤਨ ਦੇ ਸਾਰੇ ਰੋਗ ਦੂਰ ਹੋ ਜਾਣਗੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਤੂੰ ਪੂਰਿਆਂ ਗੁਰਾਂ ਦੀ ਬਾਣੀ ਨੂੰ ਸੁਣਿਆ ਕਰ, ਸਰਵਣ ਕਰਿਆ ਕਰ, ਚੌਂਕੜਾ ਮਾਰ ਕੇ ਬੈਠ ਜਾਇਆ ਕਰ। ਜੇ ਤੈਨੂੰ ਪੜ੍ਹਨੀ ਨਹੀਂ ਆਉਂਦੀ ਤੇ ਤੂੰ ਉਹ ਰੇਡੂਏ ਤੇ ਲਾ ਲੈ ਜਾਂ ਫੋਨ ਤੇ ਲਾ ਕੇ ਆਪਣੇ ਘਰ ਪਰਿਵਾਰ ਨੂੰ ਕਹਿ ਕੇ ਮੈਨੂੰ ਬਾਣੀ ਭਰ ਕੇ ਦਿਓ ਤੇ ਕੋਲ ਰੱਖ ਕੇ ਉਹਨੂੰ ਸਰਵਣ ਕਰ। ਖਾਲਸਾ ਜੀ ਇਹ ਬਹਾਨੇ ਨੇ ਸਾਡੇ ਕਿ ਸਾਨੂੰ ਯਾਦ ਨਹੀਂ ਰਹਿੰਦੇ। ਜਿਹੜੇ ਅਨਪੜ੍ਹ ਲੋਕ ਨੇ, ਬਿਲਕੁਲ ਕੋਰੇ ਅਨਪੜ੍ਹ, ਜਿਹੜੇ ਕਦੇ ਸਕੂਲ ਨਹੀਂ ਗਏ, ਤੇ ਖਾਲਸਾ ਜੀ ਉਹਨਾਂ ਨੂੰ ਆਪਣੀ ਜ਼ਮੀਨ ਜਾਇਦਾਦ ਦੀਆਂ ਸਾਰੀਆਂ ਵਹੀਆਂ, ਸਾਰੀਆਂ ਫਰਦਾਂ ਦਾ ਪਤਾ, ਸਭ ਕੁਝ ਪੜ੍ਹ ਲੈਂਦੇ ਆ। ਤੇ ਪਰ ਜਦੋਂ ਗੁਰੂ ਕੀ ਬਾਣੀ ਦੀ ਗੱਲ ਆਉਂਦੀ ਹੈ ਉਸ ਵੇਲੇ ਅਨਪੜ੍ਹ ਹੋ ਜਾਂਦੇ। ਕਈ ਇਹੋ ਜਿਹੀਆਂ ਮਾਈਆਂ ਹਨ ਖਾਲਸਾ ਜੀ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੀਆਂ, ਉਹਨਾਂ ਨੂੰ ਦਾਸ ਕਹਿੰਦਾ ਕਿ ਬਾਣੀ ਪੜ੍ਹੋ, ਤੇ ਪੁੱਤਰ ਮੈਂ ਪੜ੍ਹੀ ਲਿਖੀ ਨਹੀਂ, ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਤੇ ਖਾਲਸਾ ਜੀ ਇੰਗਲਿਸ਼ ਟਕਾ ਟਕਾ ਕੇ ਬੋਲਦੀਆਂ। ਫਿਰ ਦੂਸਰੀ ਗੱਲ, ਜਦੋਂ ਕਿਤੇ ਵਿਆਹ ਸ਼ਾਦੀ ਹੋਵੇ ਉੱਥੇ ਟਕਾ ਟਕਾ ਕੇ ਬੋਲੀਆਂ ਖਾਲਸਾ ਜੀ ਇਹ ਮਾਈਆਂ ਪਾਉਂਦੀਆਂ, ਤੇ ਜਦੋਂ ਬਾਣੀ ਪੜ੍ਹਨ ਦੀ ਗੱਲ ਆ ਜਾਵੇ ਉਸ ਵੇਲੇ ਅਨਪੜ੍ਹ ਹੋ ਜਾਂਦੀਆਂ। ਇਵੇਂ ਹੀ ਬੰਦੇ ਹਨ, ਗੱਲਾਂ ਸਾਰੇ ਜਹਾਨ ਦੀਆਂ ਕਰਾ ਲਵੋ ਖਾਲਸਾ ਜੀ, ਜੋ ਸੱਠ ਸਾਲ ਪਹਿਲਾਂ ਹੋਇਆ ਉਹ ਵੀ ਚੇਤੇ ਆ, ਪਰ ਗੁਰੂ ਕੀ ਬਾਣੀ ਦੀ ਇੱਕ ਪੰਕਤੀ ਚੇਤੇ ਨਹੀਂ।
ਕਿੰਨੇ ਸਮਾਗਮ ਹੁੰਦੇ ਆ, ਕਿੰਨੇ ਖਾਲਸਾ ਜੀ ਪ੍ਰੋਗਰਾਮ ਹੁੰਦੇ ਆ, ਗੁਰੂ ਘਰਾਂ ਦੇ ਵਿੱਚ ਜੋੜ ਮੇਲੇ ਵੱਡੇ ਵੱਡੇ, ਕਿੰਨਾ ਕਿੰਨਾ ਖਰਚ ਹੁੰਦਾ। ਪਰ ਕੋਈ ਕਿਸੇ ਬੰਦੇ ਨੂੰ ਤੁਸੀਂ ਰੋਕ ਕੇ ਪੁੱਛ ਕੇ ਵੇਖੋ, ਭਾਈ ਅੱਜ ਤੂੰ ਉੱਥੇ ਕੋਈ ਪ੍ਰਸੰਗ ਸੁਣਿਆ, ਕੋਈ ਸਾਖੀ ਸੁਣਾ ਦੇ, ਕੋਈ ਪੰਕਤੀ ਦੇ ਅਰਥ ਉਹਨਾਂ ਨੇ ਜਿਹੜੇ ਕੀਤੇ ਉਹ ਤੂੰ ਸੁਣੇ ਸੁਣਾ ਦੇ, ਤੇ ਖਾਲਸਾ ਜੀ ਵਿਰਲੇ ਹੋਣਗੇ, ਬਹੁਤ ਵਿਰਲੇ, ਬਹੁਤ ਜ਼ਿਆਦਾ ਵਿਰਲੇ। ਕਹਿਣ ਦਾ ਭਾਵ ਕਿ ਕੋਈ ਟਾਵਾਂ ਟਾਵਾਂ ਹੋਵੇਗਾ ਜਿਹਨੇ ਉਹ ਪ੍ਰਸੰਗ ਸੁਣੇ ਹੋਣਗੇ, ਨਹੀਂ ਤੇ ਖਾਲਸਾ ਜੀ ਸਾਰੇ ਜਲੇਬੀਆਂ ਖਾ ਕੇ ਘਰ ਨੂੰ ਮੁੜ ਆਉਂਦੇ ਤੇ ਫਿਰ ਕਹਿੰਦੇ ਅਸੀਂ ਤੇ ਗੁਰੂ ਘਰ ਵੀ ਜਾਂਦੇ ਹਾਂ ਪਰ ਸਾਡਾ ਮਹਾਰਾਜ ਨੇ ਦੁੱਖ ਨਹੀਂ ਦੂਰ ਕੀਤਾ, ਸਾਡਾ ਮਹਾਰਾਜ ਨੇ ਕਸ਼ਟ ਨਹੀਂ ਕੱਟਿਆ, ਸਾਨੂੰ ਸੱਚੇ ਪਾਤਸ਼ਾਹ ਨੇ ਆਪਣੀ ਕਿਰਪਾ ਨਹੀਂ ਬਖਸ਼ੀ। ਮਹਾਰਾਜ ਕਿਵੇਂ ਕਿਰਪਾ ਬਖਸ਼ਣਗੇ? ਤੇ ਖਾਲਸਾ ਜੀ ਗੁਰੂ ਤੇ ਐਡਾ ਸਮਰੱਥ ਹੈ, ਗੁਰੂ ਦੀ ਤੇ ਮਹਿਮਾ ਹੀ ਨਹੀਂ ਕੀਤੀ ਜਾ ਸਕਦੀ। ਤੇ ਫਿਰ ਅਸੀਂ ਗੁਰੂ ਦੇ ਘਰ ਵੀ ਜਾਂਦੇ ਹਾਂ ਤੇ ਗੁਰੂ ਦੇ ਘਰੋਂ ਖਾਲੀ ਮੁੜ ਆਉਂਦੇ ਹਾਂ, ਇਹ ਕੀ ਕਾਰਨ ਹੋ ਸਕਦਾ? ਦੇਖੋ ਭਾਈ ਸਾਹਿਬ ਭਾਈ ਗੁਰਦਾਸ ਜੀ ਤਾਂ ਕਹਿੰਦੇ ਆ ਵੀ ਗੁਰੂ ਜਿਹੜਾ ਹੈ ਉਹਦੇ ਬਰਾਬਰ ਦੁਨੀਆ ਦੀ ਕੋਈ ਵੀ ਸ਼ਕਤੀ ਨਹੀਂ ਹੈ। ਕਹਿੰਦੇ ਸੁਰਸਰੀ ਸੁਰਸਤੀ ਜਮੁਨਾ ਗੋਦਾਵਰੀ ਗਿਆ ਪਰਾਗ ਸੇਤ ਕੁਰਖੇਤ ਮਾਨਸਰ ਹੈ। ਕਹਿੰਦੇ ਜਿਹੜੀ ਗੰਗਾ ਹੈ ਜਾਂ ਸਰਸਵਤੀ ਹੈ ਜਾਂ ਜਿਹੜੀ ਜਮਨਾ ਹੈ, ਫਿਰ ਗੋਦਾਵਰੀ ਹੈ, ਗਿਆ ਹੈ, ਪ੍ਰਯਾਗਰਾਜ ਹੈ, ਰਾਮੇਸ਼ਵਰ ਰਾਜ ਹੈ, ਕੁਰਖੇਤਰ ਹੈ ਤੇ ਖਾਲਸਾ ਜੀ ਮਾਨਸਰ ਜਿਹੜਾ ਹੈ ਤੀਰਥ। ਕਹਿੰਦੇ ਇੰਨੇ ਜਿਹੜੇ ਤੀਰਥ ਹਨ ਜਿਨ੍ਹਾਂ ਦੇ ਨਾਮ ਲਏ ਹਨ, ਜਿਨ੍ਹਾਂ ਤੇ ਦੁਨੀਆ ਜਾਂਦੀ ਆ ਇਸ਼ਨਾਨ ਕਰਨ, ਤੇ ਕਹਿੰਦੇ ਨੇ ਪਾਪ ਕੱਟੇ ਜਾਂਦੇ ਇਸ਼ਨਾਨ ਕੀਤਿਆਂ। ਤੇ ਕਿੱਡੇ ਕਿੱਡੇ ਜੱਗ ਖਾਲਸਾ ਜੀ ਆ, ਹੁਣੇ ਕੁੰਭ ਦਾ ਮੇਲਾ ਗੁਜ਼ਰਿਆ ਤੇ ਕਿੰਨੀ ਦੁਨੀਆ ਸੀ ਉੱਥੇ। ਖਾਲਸਾ ਜੀ ਸਾਰੀ ਦੁਨੀਆ ਦਾ ਸਾਧ ਉੱਥੇ ਪਹੁੰਚਿਆ ਹੋਇਆ ਇਸ਼ਨਾਨ ਕਰਨ ਵਾਸਤੇ। ਕਹਿੰਦੇ ਕਾਸੀ ਕਾਤੀ ਦਵਾਰਾਵਤੀ ਮਾਇਆ ਮਥੁਰਾ ਅਯੁੱਧਿਆ ਗੋਮਤੀ ਅਵੰਤਕਾ ਕੇਦਾਰ ਹਿਮ ਧਰ ਹੈ। ਕਹਿੰਦੇ ਸ਼ਿਵਪੁਰੀ, ਕਾਂਸ਼ੀਪੁਰੀ, ਦਵਾਰਕਾਨਾਥ, ਮਾਇਆ ਕੁੰਡ, ਕ੍ਰਿਸ਼ਨਪੁਰੀ, ਰਾਮਾ ਜਿਹੜੇ ਰਾਮਚੰਦਰ ਜੀ ਦੀ ਜਿਹੜੀ ਖਾਲਸਾ ਜੀ ਜਨਮ ਭੂਮਿਕਾ ਹੈ, ਗੋਮਤੀ ਤੀਰਥ, ਅਵੰਤਕਾ ਤੀਰਥ, ਫਿਰ ਕੇਦਾਰਨਾਥ, ਫਿਰ ਖਾਲਸਾ ਜੀ ਸਭ ਤੋਂ ਉੱਚਾ ਜਿਹੜਾ ਹਿਮਾਲਿਆ ਦਾ ਬਰਫ਼ ਦਾ ਪਹਾੜ। ਫਿਰ ਕਹਿੰਦੇ ਨਰਮਦਾ ਬੇਬਿਦ ਬਨ ਦੇਵ ਸਥਲ ਕਲਵਾਸ ਨੀਲ ਮੰਦਰਾਚਲ ਸੁਮੇਰ ਗਿਰਵਾਰ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨਰਮਦਾ ਨਦੀ, ਫਿਰ ਖਾਲਸਾ ਜੀ ਨਾਨਾ ਤਰ੍ਹਾਂ ਦੇ ਦੇਵਤਿਆਂ ਦੇ ਬਨ ਤੇ ਖਾਲਸਾ ਜੀ ਦੇਵਤਿਆਂ ਦੇ ਰਹਿਣ ਵਾਲਾ ਥਾਂ ਜੋ ਸਵਰਗ, ਫਿਰ ਉਹ ਤੋਂ ਬਾਅਦ ਕੈਲਾਸ਼ ਪਹਾੜ ਜਿੱਥੇ ਸ਼ਿਵਜੀ ਭਗਵਾਨ ਰਹਿੰਦਾ ਉਹਦਾ ਘਰ ਹੈ, ਫਿਰ ਨੀਲ ਧਾਰਾ, ਫਿਰ ਮੰਦਰਾਚਲ ਪਰਬਤ, ਸੁਮੇਰ ਪਰਬਤ ਤੇ ਹੋਰ ਕਈ ਖਾਲਸਾ ਜੀ ਜਿਨ੍ਹਾਂ ਪਹਾੜਾਂ ਦੇ ਨਾਂ ਹੀ ਨਹੀਂ ਆਉਂਦੇ।
ਕਹਿੰਦੇ ਤੀਰਥ ਅਰਥ ਸਤ ਧਰਮ ਦਇਆ ਸੰਤੋਖ, ਸ੍ਰੀ ਗੁਰੂ ਚਰਨ ਰਜ ਤੁਲ ਨਾ ਸਗਰ ਹੈ। ਇਹ ਜਿਹੜੇ ਤੁਹਾਨੂੰ ਇੰਨੇ ਨਾਮ ਸੁਣਾਏ ਨੇ ਨਦੀਆਂ ਦੇ, ਤੀਰਥਾਂ ਦੇ ਜਾਂ ਵੱਡਿਆਂ ਵੱਡਿਆਂ ਸਥਾਨਾਂ ਦੇ, ਤੇ ਉਹਨਾਂ ਦੇ ਵਿੱਚ ਖਾਲਸਾ ਜੀ ਫਿਰ ਕਹਿੰਦੇ ਨੇ ਕਿ ਜਿਹੜੇ ਆ ਧਨ ਪਦਾਰਥ ਹਨ ਜਾਂ ਅਥਵਾ ਸ਼ੁਭ ਵਿਚਾਰ ਹਨ ਜਾਂ ਸੱਚ ਬੋਲਣ ਵਾਲੇ ਹਨ, ਧਰਮ ਨੂੰ ਕਮਾਉਣ ਵਾਲੇ ਹਨ, ਦਇਆਵਾਨ ਲੋਕ ਹਨ ਜਾਂ ਸੰਤੋਖ ਰੱਖਣ ਵਾਲੇ ਸੰਤੋਖੀ ਹਨ, ਕਹਿੰਦੇ ਇਹ ਜਿੰਨੇ ਵੀ ਹਨ ਵੱਡੇ ਵੱਡੇ ਤੀਰਥ, ਵੱਡੇ ਵੱਡੀਆਂ ਪੁਰੀਆਂ, ਇਹ ਵੱਡੇ ਵੱਡੇ ਲੋਕ ਜਿਹੜੇ ਇਹਨੇ ਆਚਰਣ ਉੱਚੇ ਵਾਲੇ ਹਨ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹਨ, ਸ੍ਰੀ ਗੁਰ ਚਰਨ ਰਜ ਤੁਲ ਨਾ ਸਗਰ ਹੈ। ਕਹਿੰਦੇ ਇਹ ਗੁਰੂ ਦੇ ਚਰਨਾਂ ਦੀ ਧੂੜੀ ਦੇ ਬਰਾਬਰ ਨਹੀਂ। ਵੇਖੋ ਖਾਲਸਾ ਜੀ, ਸਾਰਾ ਜਗਤ ਗੰਗਾ ਜਾਂਦਾ, ਜਮਨਾ ਜਾਂਦਾ, ਗੋਦਾਵਰੀ ਜਾਂਦਾ, ਪ੍ਰਯਾਗਰਾਜ ਜਾਂਦਾ, ਕਿੰਨਿਆਂ ਕਿੰਨਿਆਂ ਵੱਡਿਆਂ ਵੱਡਿਆਂ ਤੀਰਥਾਂ ਤੇ ਜਾਂਦਾ, ਪਰ ਗੁਰੂ ਦੇ ਚਰਨਾਂ ਦੀ ਧੂੜ ਦੇ ਬਰਾਬਰ ਇਹ ਕੋਈ ਵੀ ਨਹੀਂ ਪਹੁੰਚਦਾ। ਏਡਾ ਵੱਡਾ ਗੁਰੂ ਹੈ, ਗੁਰੂ ਵਿੱਚ ਏਡੀ ਬਰਕਤ ਹੈ। ਤੇ ਅਸੀਂ ਕਹਿ ਦਿੰਦੇ ਹਾਂ ਅਸੀਂ ਤੇ ਗੁਰਦੁਆਰੇ ਵੀ ਜਾਂਦੇ ਹਾਂ ਜੀ, ਸਾਡੀ ਤੇ ਰੱਬ ਨੇ ਸੁਣੀ ਨਹੀਂ। ਉਹ ਮੂਰਖਾ, ਤੇਰੀ ਸੁਣਨੀ ਕਿਵੇਂ ਸੀ, ਤੇਰੀ ਉੱਥੋਂ ਤੱਕ ਪਹੁੰਚੀ ਨਹੀਂ। ਨਾ ਤੂੰ ਭਾਵਨਾ ਲੈ ਕੇ ਗਿਆ ਹੈ, ਨਾ ਤੂੰ ਸ਼ਰਧਾ ਲੈ ਕੇ ਗਿਆ ਹੈ। ਉਹਦੇ ਅੱਗੇ ਤੇ ਭਾਵਨਾ ਚੱਲਦੀ ਹੈ। ਉਹ ਤੇਰੇ ਪੈਸੇ ਦਾ ਭੁੱਖਾ ਨਹੀਂ, ਉਹ ਤੂੰ ਜਿਹੜਾ ਦਾਨ ਦਿੰਦਾ ਉਹਦਾ ਉਹ ਭੁੱਖਾ ਨਹੀਂ, ਉਹ ਭੁੱਖਾ ਹੈ ਤੇਰੇ ਅੰਦਰ ਦੇ ਪ੍ਰੇਮ ਦਾ। ਤੂੰ ਕਿੰਨਾ ਪ੍ਰੇਮ ਕਰਕੇ, ਕਿੰਨੀ ਸ਼ਰਧਾ ਰੱਖ ਕੇ ਦਾਨ ਕੀਤਾ ਹੈ, ਕਿੰਨੀ ਸ਼ਰਧਾ ਭਾਵਨਾ ਰੱਖ ਕੇ ਪ੍ਰੇਮ ਕੀਤਾ ਹੈ ਤੇ ਕਿੰਨੀ ਸ਼ਰਧਾ ਭਾਵਨਾ ਹਿਰਦੇ ਵਿੱਚ ਲੈ ਕੇ ਤੂੰ ਉਹਦੇ ਦਰ ਤੇ ਆਇਆ ਹੈ। ਇਹ ਉਹਨੇ ਇਹ ਚੀਜ਼ ਵੇਖਣੀ ਹੈ। ਉਹਨੇ ਨਹੀਂ ਵੇਖਣਾ ਤੂੰ ਕਿੱਡੀ ਗੱਡੀ 'ਚ ਆਇਆ ਹੈ, ਕਿੰਨੇ ਸੋਹਣੇ ਕੱਪੜੇ ਪਾ ਕੇ ਆਇਆ, ਕਿੰਨੇ ਪੈਸੇ ਤੂੰ ਲੰਗਰ 'ਚ ਦੇ ਦਿੱਤੇ, ਕਿੰਨੀਆਂ ਰਸਤਾਂ ਦੇ ਬੋਰੇ ਲੈ ਕੇ ਆਇਆ। ਉਹਨੇ ਇਹ ਨਹੀਂ ਵੇਖਣਾ, ਉਹਨੇ ਤੇਰਾ ਹਿਰਦਾ ਵੇਖਣਾ ਹੈ। ਤੇ ਖਾਲਸਾ ਜੀ ਇਹ ਸੱਚ ਹੈ, ਸੱਚਾਈ ਹੈ। ਆ ਜਿਵੇਂ ਹੁਣ ਕਈ ਫੌਜਾਂ ਦੇ ਆਪਾਂ ਸੰਗਤਾਂ ਦੇ ਖਾਲਸਾ ਜੀ ਸ਼ਹੀਦੀ ਦੇਗਾਂ ਕਰਾਉਂਦੇ ਆ, ਤੇ ਕਈ ਤੇ ਖਾਲਸਾ ਜੀ ਦਵਾ ਦਵ ਬੋਲ ਦਿੰਦੇ ਆ, ਸਾਡੀ ਆਹ ਅਰਦਾਸ ਕਰ ਦਿਓ ਜੀ, ਹੁਣੇ ਤੁਹਾਡੇ ਅਕਾਊਂਟ 'ਚ ਪੈਸੇ ਆ ਜਾਣੇ ਆ ਜੀ, ਗੱਲ ਖਤਮ। ਉਹ ਅੱਗੇ ਬੰਦਾ ਕਰਾਵੇ ਨਾ ਕਰਾਵੇ, ਚਲੋ ਗੁਰੂ ਸਾਹਿਬ ਦੀ ਬੜੀ ਕਿਰਪਾ, ਦਾਸ ਤੇ ਖਾਲਸਾ ਜੀ ਮਹਾਰਾਜ ਦੀ ਰਹਿਮਤ ਤੋਂ ਡਰ ਕੇ ਸਤਿਗੁਰਾਂ ਤੋਂ ਸਾਰੀਆਂ ਅਰਦਾਸਾਂ ਕਰਾਉਂਦਾ। ਤੇ ਪਰ ਕਹਿਣ ਦਾ ਭਾਵ ਜਿਹੜੇ ਹੋਰ ਵੀ ਕਈ ਲੋਕਾਂ ਨੂੰ ਲੋਕ ਭੇਜਦੇ ਆ, ਜਿੱਦਾਂ ਆਪਣੇ ਚੈਨਲ ਕਰਕੇ ਆਪਾਂ ਸਭ ਤੋਂ ਪਹਿਲਾਂ ਮਹਾਰਾਜ ਦੀ ਕਿਰਪਾ ਨਾਲ ਸ਼ਹੀਦੀ ਦੇਗ ਬਾਰੇ ਦੱਸਣਾ ਕੀਤਾ ਸੀ ਲੋਕਾਂ ਨੂੰ। ਉਸ ਤੋਂ ਬਾਅਦ ਬਹੁਤ ਸਾਰੇ ਚੈਨਲ ਆ ਗਏ ਜਿਨ੍ਹਾਂ ਨੇ ਵੀ ਇਹ ਰੌਲਾ ਪਾਇਆ ਤੇ ਖਾਲਸਾ ਜੀ ਲੋਕ ਉਹਨਾਂ ਨੂੰ ਵੀ ਪੈਸੇ ਭੇਜਦੇ ਸ਼ਹੀਦੀ ਦੇਗਾਂ ਕਰਾਉਣ ਨੂੰ। ਤੇ ਇਹ ਗੱਲ ਮੈਨੂੰ ਤਾਂ ਪਤਾ ਕਿਉਂਕਿ ਕਿੰਨੀਆਂ ਮਾਤਾਵਾਂ ਨੇ ਮੇਰੇ ਨਾਲ ਗੱਲ ਫੋਨ ਤੇ ਕਰਕੇ ਕਿਹਾ ਕਿ ਭਾਈ ਸਾਹਿਬ ਅਸੀਂ ਉਹਨਾਂ ਨੂੰ ਪੈਸੇ ਪਾ ਦਿੱਤੇ, ਉਹ ਵੀ ਕਹਿੰਦੇ ਅਸੀਂ ਕਰਾ ਦਾਂਗੇ, ਤੇ ਪਤਾ ਨਹੀਂ ਕਰਾਈ ਕਿ ਨਹੀਂ ਕਰਾਈ। ਤੇ ਇੱਦਾਂ ਦਾ ਖਾਲਸਾ ਜੀ ਸਿਸਟਮ ਚੱਲਦਾ, ਪਰ ਜਿਹੜਾ ਗੁਰੂ ਹੈ ਨਾ ਉਹ ਖਾਲਸਾ ਜੀ ਬਹੁਤ ਬੇਅੰਤ ਹੈ, ਉਹ ਜਾਣ ਲੈਂਦਾ। ਜਦੋਂ ਤੁਸੀਂ ਸ਼ਹੀਦੀ ਦੇਗ ਕਰਾਉਣੀ ਹੁੰਦੀ ਆ ਤੇ ਸ਼ਰਧਾ ਭਾਵਨਾ ਦੇ ਨਾਲ ਉਹ ਅਰਦਾਸ ਨੂੰ ਆਪਣੇ ਹੱਥੀਂ ਕਾਪੀ ਤੇ ਲਿਖ ਕੇ, ਕਿਉਂਕਿ ਇੱਕ ਚੀਜ਼ ਹੈ, ਕਈ ਖਾਲਸਾ ਜੀ ਦਵਾ ਦਵ ਬੋਲ ਦਿੰਦੇ ਜੀ ਆਹ ਸਾਡੀ ਅਰਦਾਸ ਆ ਜੀ ਲਿਖ ਲਿਓ, ਨਹੀਂ ਭਾਈ, ਇੱਕ ਤੁਹਾਨੂੰ ਤਰੀਕਾ ਦੱਸਦਾ, ਜਦੋਂ ਤੁਸੀਂ ਕਾਪੀ ਪੈਨ ਲੈ ਕੇ ਲਿਖਣ ਲੱਗੋਗੇ ਨਾ, ਲਿਖੋਗੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜਾਂ ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਤੁਹਾਡੇ ਚਰਨਾਂ ਕਮਲਾਂ ਵਿੱਚ ਤੁਹਾਡੀ ਧੀ ਦੀ ਜਾਂ ਤੁਹਾਡੇ ਪੁੱਤਰ ਦੀ ਅਰਦਾਸ ਹੈ, ਮਹਾਰਾਜ ਕਿਰਪਾ ਕਰੋ। ਜਿੱਦਾਂ ਤੁਸੀਂ ਇਹ ਲਿਖਣ ਡਏ ਹੋਵੋਗੇ, ਉੱਦਾਂ ਉੱਦਾਂ ਤੁਹਾਡਾ ਨਾਲ ਮਨ ਵੀ ਬੋਲਣ ਡਿਆ ਹੋਊਗਾ, ਤੁਹਾਡੀ ਸੁਰਤੀ ਵੀ ਬੋਲੂਗੀ। ਜਿਉਂ-ਜਿਉਂ ਕਾਪੀ ਤੇ ਪ੍ਰੇਮ ਨਾਲ ਲਿਖੋਗੇ, ਪ੍ਰੇਮ ਨਾਲ ਉਹ ਅੱਖਰ ਲਿਖੇ ਜਾਣਗੇ ਤੇ ਉਹ ਪ੍ਰੇਮ ਨਾਲ ਲਿਖੀ ਹੋਈ ਅਰਦਾਸ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਜਾਊਗੀ ਤੇ ਉਹ ਬਰਕਤ ਪਾਊਗੀ, ਉਹ ਤੁਹਾਡੀ ਅਰਦਾਸ ਪ੍ਰਵਾਨ ਹੋਊਗੀ। ਤੇ ਕਈ ਖਾਲਸਾ ਜੀ ਫਟਾਫਟ ਸਾਡੇ ਕੋਲ ਜੀ, ਕਈ ਤੇ ਇਹੋ ਜਿਹੇ ਨੇ ਖਾਲਸਾ ਜੀ, ਦੋ ਦੋ ਹਫ਼ਤੇ ਹੋ ਗਏ ਪੈਸੇ ਭੇਜੇ ਆ, ਹਾਲੇ ਤੱਕ ਕਈਆਂ ਦੀਆਂ ਅਰਦਾਸਾਂ ਹੀ ਨਹੀਂ ਮੇਰੇ ਕੋਲੇ ਪਹੁੰਚੀਆਂ ਤੇ ਬਾਅਦ ਵਿੱਚ ਮੇਰੇ ਕੋਲੋਂ ਹਿਸਾਬ ਨਹੀਂ ਲੱਗਦਾ। ਕਈਆਂ ਨੇ ਕਿਹਾ ਹੋਇਆ ਸਾਡੀ ਸਾਲ ਇੱਕ ਕਰਾਉਣੀ ਹੈ, ਕਿਸੇ ਨੇ ਛੇਆਂ ਮਹੀਨਿਆਂ ਦੇ ਪੈਸੇ ਭੇਜੇ ਆ, ਮੈਨੂੰ ਸਮਝ ਹੀ ਨਹੀਂ ਆਉਂਦੀ ਕਿ ਮਾਇਆ ਆਈ ਕਿਹਦੀ ਆ ਤੇ ਅਰਦਾਸ ਕਿਹਦੀ ਕਰਾਉਣੀ ਆ। ਇਸ ਕਰਕੇ ਭਾਈ ਪਹਿਲਾਂ ਅਰਦਾਸ ਭੇਜੋ, ਫਿਰ ਮਾਇਆ ਭੇਜੋ, ਮਹਾਰਾਜ ਕਿਰਪਾ ਕਰਨ, ਤੇ ਨਹੀਂ ਤੇ ਇਕੱਠੀਆਂ ਦੋਵੇਂ ਚੀਜ਼ਾਂ ਭੇਜੋ। ਸੋ ਇਸ ਕਰਕੇ ਮੇਰੀ ਜਿਹੜੀ ਮੇਨ ਗੱਲ ਕਹਿਣ ਦਾ ਮਤਲਬ ਸੀ ਕਿ ਖਾਲਸਾ ਜੀ ਸ਼ਰਧਾ ਭਾਵਨਾ ਜਿਹੜੀ ਹਿਰਦੇ ਵਿੱਚ ਲੈ ਕੇ ਆਇਆ ਕਰੋ। ਕੋਈ ਵੀ ਸੇਵਾ ਕਰਨੀ, ਕਿਸੇ ਗਰੀਬ ਗੁਰਬੇ ਦੀ ਸੇਵਾ ਕਰਨੀ ਹੈ ਜਾਂ ਕਿਸੇ ਪ੍ਰਕਾਰ ਵੀ ਸੇਵਾ ਕਰਨੀ ਹੈ, ਤੇ ਇਹ ਖਾਲਸਾ ਜੀ ਸ਼ਰਧਾ ਭਾਵਨਾ ਦੇ ਨਾਲ ਆਪ ਜੀ ਕਰਾ ਕਰਿਆ ਕਰੋ, ਫਿਰ ਮਹਾਰਾਜ ਜੀ ਸੁਣਦੇ ਆ। ਇੱਕ ਬੇਨਤੀ ਛੋਟੀ ਜਿਹੀ ਕਰਨੀ ਹੈ ਕਿ ਆਪ ਸਭ ਜਾਣਦੇ ਹੋ ਕਿ ਗੁਰਦੁਆਰਾ ਰਾਮਸਰ ਸਾਹਿਬ ਜਿਹੜਾ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਸ਼ਹੀਦਾਂ ਦਾ ਸਥਾਨ ਹੈ, ਖਾਲਸਾ ਜੀ ਬਣ ਰਿਹਾ, ਉਹਦੀ ਉੱਪਰਲਾ ਦਰਬਾਰ ਤੇ ਮਹਾਰਾਜ ਦੀ ਕਿਰਪਾ ਨਾਲ ਬਣਿਆ, ਪਲਸਤਰ ਵੀ ਹੋ ਗਿਆ। ਉਸ ਤੋਂ ਉੱਪਰ ਖਾਲਸਾ ਜੀ ਗੁੰਮਤ ਦੀ ਸੇਵਾ ਚੱਲਦੀ ਹੈ। ਦੂਜੇ ਭਾਈ ਸਾਹਿਬ ਜਿਹੜੇ ਤੁਸੀਂ ਸੁਣਦੇ ਹੋ ਉਹਨਾਂ ਨੂੰ, ਉਹਨਾਂ ਨੇ ਵੀ ਅਪੀਲ ਕੀਤੀ ਸੀ, ਬੇਨਤੀ ਕੀਤੀ ਸੀ ਆਪ ਜੀ ਦੇ ਚਰਨਾਂ ਵਿੱਚ, ਤੇ ਦਾਸ ਵੀ ਫਰਜ਼ ਸਮਝਦਾ ਕਿਉਂਕਿ ਅਸੀਂ ਰਲ ਕੇ ਉੱਥੇ ਸੇਵਾ ਕਰ ਰਹੇ ਹਾਂ। ਤੇ ਮਹਾਰਾਜ ਦੀ ਕਿਰਪਾ ਸਦਕਾ ਜਿਹੜੀ ਸੇਵਾ ਜਿੰਨੀ ਕੁ ਦਾਸ ਕੋਲੇ ਆਉਂਦੀ ਹੈ ਕਿਸੇ ਪ੍ਰਕਾਰ ਉਹ ਆਪਾਂ ਲਾ ਦਿੰਦੇ ਹਾਂ। ਤੇ ਜਿਹੜਾ ਖਰਚਾ ਖਾਲਸਾ ਜੀ ਜਿਹੜਾ ਸਾਰਾ ਮਿਸਤਰੀਆਂ ਦਾ ਲੈਣ ਦੇਣਾ ਉਹ ਦਾਸ ਦੇ ਹਿੱਸੇ ਆ। ਮਹਾਰਾਜ ਦੀ ਕਿਰਪਾ ਸਦਕਾ ਹੁਣ ਕੁਝ ਦਸ ਕੁ ਦਿਨ ਪਹਿਲਾਂ ਇੱਕ ਬੱਜਰੀ ਦਾ ਟਰੱਕ ਸਟਾਇਆ ਸੀ, ਇੱਕ ਰੇਤਾ ਦਾ ਟਰੱਕ ਸਟਾਇਆ ਸੀ, ਉਹ ਦਾਸ ਦੇ ਹਿੱਸੇ ਸੇਵਾ ਉੱਥੋਂ ਦੀ ਆਈ ਸੀਗੀ। ਤੇ ਹੁਣ ਗਾਂਹ ਖਾਲਸਾ ਜੀ ਉੱਥੋਂ ਦੇ ਜਿਹੜੇ ਬੂਹੇ ਬਾਰੀਆਂ ਨੇ ਉਹ ਆਪਾਂ ਥੋੜ੍ਹਾ ਰੁੱਕ ਕੇ ਲੱਗੇ ਹੋਏ ਆ, ਲੱਕੜ ਦਾ ਕੰਮ ਹੋ ਗਿਆ ਪਰ ਉਹਦੇ ਉੱਤੇ ਪਾਲਿਸ਼ ਵੱਜਣੀ ਹੈ, ਹੋਰ ਕਈ ਕੁਛ ਹੈ, ਬਹੁਤ ਕਾਰਜ ਅਜੇ ਗੁਰੂ ਘਰ ਦਾ ਰਹਿੰਦਾ। ਉਹ ਸ਼ਹੀਦਾਂ ਦਾ ਸਥਾਨ ਹੈ। ਮਹਾਰਾਜ ਜੀ ਐਸੀ ਕਿਰਪਾ ਕਰਨ ਜਿਸ ਵੇਲੇ ਉਹ ਸਥਾਨ ਬਣੇਗਾ ਨਾ ਖਾਲਸਾ ਜੀ, ਮਹਾਰਾਜ ਦੀ ਰਹਿਮਤ ਹੋਵੇਗੀ, ਸਤਿਗੁਰੂ ਆਪ ਕਰਾਉਣ ਵਾਲੇ ਆ, ਸ਼ਹੀਦਾਂ ਦੀ ਕਿਰਪਾ ਵਰਤੇ ਤੇ ਉਹ ਖਾਲਸੇ ਦੇ ਖਾਲਸਾ ਜੀ ਪੂਰੀ ਮਰਿਆਦਾ ਮਹਾਰਾਜ ਦੀ ਕਿਰਪਾ ਨਾਲ ਦਾਸ ਦਾ ਇਹ ਦਿਲੀ ਜਿਹੜੀ ਖੁਆਇਸ਼ ਹੈ ਅੱਗੇ ਕਰਨ ਕਰਾਉਣ ਵਾਲਾ ਸਤਿਗੁਰੂ ਹੈ। ਮਹਾਰਾਜ ਨੇ ਸੇਵਾ ਲੈਣੀ ਹੈ, ਜੇ ਸਵਾਸੇ ਹੋਏ ਤੇ ਖਾਲਸਾ ਜੀ ਸੇਵਾ ਲੈਣਗੇ। ਤੇ ਇਹ ਮਨ ਦੀ ਇੱਛਾ ਜਿੱਦਾਂ ਕੱਲ੍ਹ ਦਾਸ ਨੇ ਪ੍ਰਗਟ ਵੀਡੀਓ ਵਿੱਚ ਕੀਤੀ ਸੀ ਵੀ ਦਾਸ ਦੀ ਇੱਛਾ ਇੱਕ ਇੱਕ ਸਕੂਲ ਬਣਾਉਣ ਦੀ ਤੇ ਇੱਕ ਹੌਸਪੀਟਲ ਬਣਾਉਣ ਦੀ, ਮਹਾਰਾਜ ਜੇ ਮਿਹਰਾਂ ਕਰ ਦੇਣ ਤੇ ਫਿਰ ਉਹ ਬਣੂਗਾ।
ਤੇ ਇੱਦਾਂ ਹੀ ਖਾਲਸਾ ਜੀ ਦਾਸ ਦੀ ਇਹ ਵੀ ਇੱਛਾ ਵੀ ਇਹ ਜਿਹੜਾ ਸਥਾਨ ਬਣ ਰਿਹਾ ਸੰਗਤਾਂ ਦੇ ਸਹਿਯੋਗ ਨਾਲ, ਇੱਥੇ ਪੂਰਨ ਮਰਿਆਦਾ, ਪੂਰੀ ਮਰਿਆਦਾ ਸਤਿਗੁਰੂ ਜੀ ਮਹਾਰਾਜ ਦੀ ਪੁਰਾਤਨ ਮਰਿਆਦਾ ਜਿਹੜੀ ਚੱਲੀ ਆ ਰਹੀ, ਉਹ ਮਰਿਆਦਾ ਦੇ ਹਿਸਾਬ ਨਾਲ ਮਹਾਰਾਜ ਮਿਹਰਾਂ ਕਰਨ ਵਾਲੇ ਆ। ਦਾਸ ਤੇ ਸਿਰਫ ਇਹ ਮਨ ਵਿੱਚ ਇੱਛਾ ਰੱਖ ਸਕਦਾ ਤੇ ਆਪ ਸੰਗਤਾਂ ਨੂੰ ਬੋਲ ਕੇ ਦੱਸ ਸਕਦਾ। ਅੱਗੇ ਖਾਲਸਾ ਜੀ ਉਹ ਕਾਇਮ ਹੋਣੀ ਹੈ, ਨਹੀਂ ਹੋਣੀ ਹੈ, ਉਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਹੱਥ ਹੈ, ਕਲਗੀਧਰ ਸਵਾਮੀ ਜੀ ਮਹਾਰਾਜ ਜੀ ਦੇ ਹੱਥ ਹੈ, ਉਹਨਾਂ ਨੇ ਕਰਾਉਣੀ ਹੈ। ਸੋ ਭਾਈ ਉਹਦੇ ਵਾਸਤੇ ਵੀ ਜੇ ਕੋਈ ਸੇਵਾ ਗੁਰਮੁਖ ਪਿਆਰਾ ਕੋਈ ਭੇਜਣੀ ਚਾਹੁੰਦਾ ਸਥਾਨ ਵਾਸਤੇ ਤੇ ਜ਼ਰੂਰ ਉਹ ਵੀ ਸੇਵਾ ਕਰੋ, ਉਹ ਵੀ ਸੇਵਾ ਚੱਲ ਰਹੀ ਆ। ਦੂਸਰੀ ਸੇਵਾ ਖਾਲਸਾ ਜੀ ਦਾਸ ਨੇ ਕੱਲ੍ਹ ਇੰਸਟਾਗ੍ਰਾਮ ਤੇ ਪਾਈ ਸੀਗੀ, ਇੰਸਟਾਗ੍ਰਾਮ ਤੇ ਕਹਿ ਰਿਹਾ WhatsApp ਤੇ ਪਾਇਆ ਸੀ ਸਟੇਟਸ ਕਿ ਬਾਬਾ ਜੀ ਬਾਬਾ ਨੌਰ ਸਿੰਘ ਸਾਹਿਬ ਦੇ ਸਥਾਨ ਦਾ, ਉਹ ਆਪ ਜੀ ਗੁੰਮਟ ਦੇਖ ਸਕਦੇ ਹੋ, ਉੱਪਰ ਗੁੰਮਟ ਜਿਹੜਾ ਉਹਦੇ ਉੱਤੇ ਸੋਨਾ ਲੱਗਾ ਹੋਇਆ, ਉਹ ਇੰਨਾ ਕੁ ਸੋਨਾ ਲੱਗਾ ਹੈ ਜੇ ਬਾਕੀ ਜਿਹੜੀ ਖਾਲੀ ਜਗ੍ਹਾ ਉਹ ਖਾਲਸਾ ਜੀ ਸਾਰੇ ਥਾਂ ਲੱਗਣਾ। ਤੇ ਉਹ ਵੀ ਕੋਈ ਤਿਲ ਫੁੱਲ ਭੇਟਾ ਕਰਕੇ, ਜਿਵੇਂ ਆਪਾਂ ਹੁਣ ਸੰਗਤ ਕੋਲੋਂ ਮਾਇਆ ਇਕੱਠੀ ਕਰਕੇ ਤੇ ਆ ਥੋੜ੍ਹਾ ਚਿਰ ਪਹਿਲਾਂ ਖਾਲਸਾ ਜੀ ਸੇਵਾ ਮਹਾਂਪੁਰਸ਼ਾਂ ਨੂੰ ਦੇ ਕੇ ਆਏ ਸੀ, ਤੇ ਮਹਾਰਾਜ ਕਿਰਪਾ ਕਰਨ ਤੇ ਹੋਰ ਸਤਿਗੁਰੂ ਮਿਹਰਾਂ ਕਰਨ ਤੇ ਫਿਰ ਖਾਲਸਾ ਜੀ ਹੋਰ ਵੀ ਸੇਵਾ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਕਰਾਂਗੇ। ਮਹਾਰਾਜ ਮਿਹਰਾਂ ਕਰਨ, ਸਤਿਗੁਰੂ ਦਇਆ ਕਰਨ। ਜਿਨ੍ਹਾਂ ਦੇ ਭਾਈ ਕਾਰਜ ਸਫਲੇ ਹੁੰਦੇ ਆ ਉਹ ਸਤਿਗੁਰਾਂ ਨੂੰ ਤਿਆਗਿਓ ਨਾ, ਮਹਾਰਾਜ ਨਾਲ ਜੁੜੇ ਰਹੋ। ਜਿਨ੍ਹਾਂ ਦੇ ਕੰਮ ਕਾਜ ਨਹੀਂ ਚੱਲਦੇ, ਇੱਕੋ ਬੇਨਤੀ ਆ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੋ ਖਾਲਸਾ ਜੀ ਕਿ ਮਹਾਰਾਜ ਜੀ ਅਸੀਂ ਦਸਵੰਧ ਕੱਢਿਆ ਕਰਾਂਗੇ, ਨਹੀਂ ਤੇ ਦਾਸ ਨੂੰ ਕਹਿ ਦਿਓ, ਦਾਸ ਤੁਹਾਡੀ ਅਰਦਾਸ ਕਰਦੇ ਕਹਾਂਗੇ ਮਹਾਰਾਜ ਦਸਵੰਧ ਕੱਢਣਗੇ। ਫਿਰ ਖਾਲਸਾ ਜੀ ਦਸਵੰਧ ਭੇਜਣਾ ਪੈਣਾ, ਕਿਉਂਕਿ ਆਪਣੇ ਕੋਲ ਬਹੁਤ ਕਾਰਜ ਹੈ ਤੇ ਉਹ ਕਾਰਜਾਂ ਸਾਰਿਆਂ ਕਾਰਜਾਂ ਦੀ ਇਕੱਲੇ ਇਕੱਲੇ ਦੀ ਖਾਲਸਾ ਜੀ ਆਪ ਜੀ ਨੂੰ ਵੀਡੀਓ ਬਣਾ ਕੇ ਪਾਇਆ ਕਰਾਂਗੇ। ਮਹਾਰਾਜ ਕਿਰਪਾ ਕਰਨ ਤਾਂ ਜੋ ਸੰਗਤ ਵੇਖ ਸਕੇ ਕੀ ਖਰਚਾ ਆਉਂਦਾ ਕਿਵੇਂ। ਤੇ ਬਾਕੀ ਜਿਹੜਾ ਵਿਧਵਾ ਬੀਬੀਆਂ ਨੂੰ ਆਪਾਂ ਰਾਸ਼ਨ ਦਿੰਦੇ ਹਾਂ ਖਾਲਸਾ ਜੀ, ਉਹ ਪਿਛਲੀ ਵਾਰ ਵੀ ਖਰਚਾ ਐਤਕਾਂ ਜਿਹੜਾ ਮੈਂ ਹਿਸਾਬ ਲਾ ਰਿਹਾ ਸਾਂ ਤੇ ਉਹ ਕੁਝ ਅਠਵੰਜਾ ਕੁ ਹਜ਼ਾਰ ਤੋਂ ਸੱਠ ਹਜ਼ਾਰ ਦੇ ਵਿੱਚ ਵਿੱਚ ਉਹਨਾਂ ਬੀਬੀਆਂ ਦਾ ਰਾਸ਼ਨ ਦਾ ਖਰਚਾ ਆਊਗਾ। ਇੱਕ ਦਾਸ ਅੱਜ ਜਾਵੇਗਾ ਜਾਂ ਕੱਲ੍ਹ ਨੂੰ ਜਾਵੇਗਾ, ਇੱਕ ਗ੍ਰੰਥੀ ਸਿੰਘ ਆ ਖਾਲਸਾ ਜੀ, ਉਹਦੇ ਘਰ ਵੇਖ ਕੇ ਆਉਣਾ ਵੀ ਕਿਵੇਂ ਸਾਰਾ ਸਿਸਟਮ ਹੈ ਤੇ ਉਹਦਾ ਵੀ ਆਪ ਜੀ ਨੂੰ ਦੱਸੇਗਾ। ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਨੇ ਮਿਹਰ ਕੀਤੀ, ਸਤਿਗੁਰਾਂ ਨੇ ਦਇਆ ਕੀਤੀ ਤੇ ਖਾਲਸਾ ਜੀ ਇਹ ਹੱਡਬੀਤੀ ਇੱਕ ਵੀਰ ਨੇ ਸੁਣਾਉਣਾ ਕੀਤੀ ਆ। ਮਹਾਰਾਜ ਦੀ ਕਿਰਪਾ ਨਾਲ ਇਸ ਟਾਈਮ ਉਹ ਅਮਰੀਕਾ ਦੇ ਵਿੱਚ ਆ। ਤੇ ਖਾਲਸਾ ਜੀ ਵੀਰ ਦੱਸਦਾ ਕਿ ਮੇਰੇ ਦੋ ਭਰਾ ਸੀਗੇ, ਮੇਰੇ ਮਾਤਾ ਪਿਤਾ ਤੇ ਇੱਕ ਸਾਡੀ ਦਾਦੀ। ਕਹਿੰਦੇ ਇਹ ਗੱਲ ਹੈਗੀ ਆ ਦੋ ਹਜ਼ਾਰ ਪੰਦਰਾਂ ਦੀ ਕਿ ਚੌਦਾਂ ਦੀ ਵੀ ਇਹ ਕਿਸੇ ਵਿਆਹ 'ਤੇ ਜਾਂਦੇ ਸੀ ਤੇ ਗੱਡੀ ਇਹਨਾਂ ਦੀ ਖਾਲਸਾ ਜੀ ਮੋਰਿੰਡੇ ਦੇ ਕੋਲ ਵੱਜੀ ਸੀ, ਐਕਸੀਡੈਂਟ ਹੋ ਗਿਆ ਸੀ ਤੇ ਸਾਰੇ ਜਿਹੜੇ ਸੀ ਉਹ ਫੌਤ ਹੋ ਗਏ ਸੀ, ਭਾਵ ਚੜ੍ਹਾਈ ਕਰ ਗਏ ਸੀਗੇ। ਤੇ ਘਰ ਦੇ ਵਿੱਚ ਫਿਰ ਕਹਿੰਦਾ ਇਕੱਲਾ ਮੈਂ ਹੀ ਬਚਿਆ, ਕੋਈ ਏਡੇ ਅਮੀਰ ਨਹੀਂ ਸੀ ਅਸੀਂ। ਤੇ ਜਿਹੜਾ ਸਾਡਾ ਵੱਡਾ ਭਰਾ ਸੀ ਉਹ ਬੜੀ ਕਮਾਈ ਕਰਦਾ ਸੀ, ਮਹਾਰਾਜ ਦੀ ਕਿਰਪਾ ਨਾਲ ਬਹੁਤ ਕੰਮਕਾਰ ਵਾਲਾ ਸੀ ਤੇ ਉਹਨੇ ਆਪਣੀ ਮਿਹਨਤ ਨਾਲ ਗੱਡੀ ਲਈ ਸੀ। ਤੇ ਸਾਰੇ ਅਜੇ ਉਹ ਵੀ ਕੁਆਰੇ ਸੀਗੇ।
ਕਹਿੰਦਾ ਵੀ ਸਾਰਾ ਪਰਿਵਾਰ ਹੀ ਮੇਰਾ ਉਜੜ ਗਿਆ ਤੇ ਮੈਂ ਕਹਿੰਦਾ ਡਿਪਰੈਸ਼ਨ 'ਚ ਹੀ ਚਲਾ ਗਿਆ ਤੇ ਵੀ ਮੈਂ ਕੀ ਕਰਾਂ। ਕਹਿੰਦਾ ਉਸ ਤੋਂ ਬਾਅਦ ਮਹਾਰਾਜ ਨੇ ਮੇਰੇ ਤੇ ਬੜੀ ਦਇਆ ਕੀਤੀ, ਜਿੱਦਾਂ ਸ਼ਹੀਦਾਂ ਨੇ ਮੇਰੀ ਬਾਂਹ ਫੜ ਲਈ, ਕਿਉਂਕਿ ਮੇਰਾ ਵੱਡਾ ਭਰਾ ਤੇ ਮੇਰੀ ਮਾਤਾ ਜਿਹੜੀ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਹੁਤ ਜਾਂਦੇ ਸੀ, ਬਹੁਤ ਜਾਇਆ ਕਰਦੇ ਸੀ ਖਾਲਸਾ ਜੀ। ਤੇ ਐਵੇਂ ਇਹਨਾਂ ਦਾ ਜਿਹੜਾ ਵੀਰ ਦਾ ਪਿੰਡ ਹੈ ਖਾਲਸਾ ਜੀ, ਆ ਗੁਰਦਾਸਪੁਰ ਦੇ ਲਾਗੇ ਛਾਗੇ ਦਾ ਪਿੰਡ ਦੱਸਿਆ ਸੀ, ਮੈਨੂੰ ਵਿਸਰ ਗਿਆ, ਧਾਰੀਵਾਲ ਦੇ ਲਾਗੇ ਕੋਈ ਪਿੰਡ ਸੀ ਭਲਾ ਜਿਹਾ। ਤੇ ਉਹ ਖਾਲਸਾ ਜੀ ਜਦੋਂ ਕਹਿੰਦੇ ਵੀ ਅਸੀਂ, ਮੇਰੀ ਮਾਤਾ ਜੀ ਹੁਣੀ ਬਹੁਤ ਉੱਥੇ ਜਾਂਦੇ ਹੁੰਦੇ ਸੀ ਦਰਸ਼ਨ ਕਰਨ, ਸੇਵਾ ਕਰਨ, ਤੇ ਮਹਾਰਾਜ ਨੇ ਬਹੁਤ ਰੰਗ ਲਾਏ। ਕਹਿੰਦਾ ਮੈਂ ਡਿਪਰੈਸ਼ਨ 'ਚ ਚਲਾ ਗਿਆ। ਕਹਿੰਦਾ ਮੈਂ ਨਾ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਮਹਾਰਾਜ ਮੈਂ ਕੀ ਕਰੂੰ, ਮੇਰਾ ਕੀ ਬਣੂਗਾ। ਕਹਿੰਦਾ ਥੋੜ੍ਹਾ ਕੁ ਚਿਰ ਤੇ ਮੈਨੂੰ ਮੇਰੇ ਚਾਚੇ ਤਾਇਆਂ ਨੇ ਪ੍ਰਸ਼ਾਦਾ ਪਾਣੀ ਪੁੱਛਿਆ, ਉਹ ਤੋਂ ਬਾਅਦ ਕਹਿੰਦਾ ਉਹ ਵੀ ਮਿਹਣੇ ਮਾਰਨ ਲੱਗ ਪਏ ਵੀ ਕੋਈ ਕੰਮ ਕਰ, ਪੈਸੇ ਕਮਾ ਕੇ ਲਿਆ। ਤੇ ਕਹਿੰਦਾ ਜ਼ਮੀਨ ਕੋਈ ਨਹੀਂ ਸੀ ਮੇਰੀ, ਸਾਡੀ ਕੋਈ ਜ਼ਮੀਨ ਨਹੀਂ ਸੀ, ਕਿੱਲਾ ਕੁ ਜ਼ਮੀਨ ਆਉਂਦੀ ਸੀਗੀ, ਉਹ ਵੀ ਅਸੀਂ ਘਰ ਮਾੜਾ ਜਿਹਾ ਬਣਾਉਣਾ ਸੀ ਆਪਣਾ, ਤੇ ਉਦੋਂ ਉੱਥੇ ਨਾ ਕੁਝ ਹੁੰਦਾ ਸੀ, ਉਹਨੂੰ ਵੇਚ ਦਿੱਤਾ ਸੀ। ਤੇ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਹੀ ਤੋਰੀ ਫੁਰਕਾ ਸਾਡੇ ਘਰ ਦਾ ਚੱਲਦਾ ਸੀ, ਉੱਪਰੋਂ ਸਾਡੇ ਇੱਦਾਂ ਪਰਿਵਾਰ ਨਾਲ ਇੱਦਾਂ ਹੋ ਗਿਆ। ਕਹਿੰਦਾ ਮੇਰੇ ਮਨ 'ਤੇ ਉਹ ਬੋਝ ਹੀ ਪੈ ਗਿਆ, ਦੁੱਖ ਬਹੁਤ ਵੱਡਾ ਕਹਿੰਦਾ ਮੇਰੇ ਮਨ 'ਤੇ ਬਹਿ ਗਿਆ। ਤੇ ਫਿਰ ਜਿਹੜਾ ਘਰ ਸੀ ਉਹ ਵੀ ਚਾਚੇ ਤਾਏ ਨੱਪਣ ਨੂੰ ਫਿਰਦੇ ਸੀ। ਕਹਿੰਦਾ ਫਿਰ ਮਹਾਰਾਜ ਦੀ ਕਿਰਪਾ ਨਾਲ ਮੈਂ ਸ਼ਹੀਦਾਂ ਸਾਹਿਬ ਜਾਣ ਲੱਗ ਪਿਆ। ਉੱਥੇ ਜਾਣਾ, ਜਾ ਕੇ ਕਹਿੰਦਾ ਵੀ ਮਹਾਰਾਜ ਦੀ ਕਿਰਪਾ ਨਾਲ ਇੱਕ ਮੇਰਾ ਮਿੱਤਰ ਸੀ, ਉਹਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਸਾਥ। ਮੈਨੂੰ ਪੈਸੇ ਦੀ ਲੋੜ ਆ, ਉਹਨੇ ਪੈਸਾ ਦਿੱਤਾ, ਕੋਈ ਰੋਟੀ ਪਾਣੀ ਵੀ ਉਹਦੇ ਘਰੋਂ ਮੇਰਾ ਆਉਂਦਾ ਰਿਹਾ, ਉਹਦੇ ਘਰ ਮੈਂ ਰਹਿੰਦਾ ਰਿਹਾ, ਬਹੁਤ ਉਹਨੇ ਕਹਿੰਦਾ ਮੇਰਾ ਸਾਥ ਦਿੱਤਾ। ਮੈਂ ਸ਼ਹੀਦਾਂ ਸਾਹਿਬ ਜਾਣ ਲੱਗ ਪਿਆ। ਮਹਾਰਾਜ ਦੀ ਕਿਰਪਾ ਨਾਲ ਅੱਜ ਹੋਰ, ਕੱਲ੍ਹ ਨੂੰ ਹੋਰ, ਇੱਦਾਂ ਕਰਦਿਆਂ ਕਰਦਿਆਂ ਮੇਰਾ ਮਨ ਜਿਹੜਾ ਟਿਕਾਊ ਵਿੱਚ ਆ ਗਿਆ, ਜਿਹੜਾ ਦੁੱਖ ਸੀ ਅੰਦਰੋਂ ਨਿਕਲ ਗਿਆ। ਮਹਾਰਾਜ ਦੀ ਕਿਰਪਾ ਨਾਲ ਜਿਹੜਾ ਡਿਪਰੈਸ਼ਨ ਵਿੱਚ ਗਿਆ ਹੋਇਆ ਸਾਂ, ਉਹ ਮਹਾਰਾਜ ਨੇ ਮੈਨੂੰ ਆਪ ਬਾਂਹ ਫੜ ਕੇ ਕੱਢ ਲਿਆ ਉਹਦੇ ਵਿੱਚੋਂ, ਕੂਏ ਦੇ ਵਿੱਚੋਂ। ਤੇ ਵੀਰ ਦੱਸਦਾ, ਕਹਿੰਦਾ ਵੀ ਮੇਰੇ ਤੇ ਸਤਿਗੁਰਾਂ ਨੇ ਬੜੀ ਕਿਰਪਾ ਸ਼ਹੀਦਾਂ ਦੀ ਹੋਈ। ਕਹਿੰਦੇ ਉਸ ਤੋਂ ਬਾਅਦ ਨਾ ਮੈਂ ਸੇਵਾ ਤੇ ਜਾਣ ਲੱਗ ਪਿਆ, ਜਿੱਥੇ ਕੋਈ ਸੇਵਾ ਹੋਣੀ ਉੱਥੇ ਜਾਣਾ, ਨਾਲੇ ਸੇਵਾ ਕਰ ਲੈਣੀ, ਨਾਲੇ ਉੱਥੋਂ ਗੱਫਾ ਪ੍ਰਸ਼ਾਦਾ ਛਕ ਲੈਣਾ। ਕਹਿੰਦਾ ਇੱਦਾਂ ਤੇ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨੀ, ਕਹਿੰਦਾ ਵੀ ਮੈਂ ਮਹਾਰਾਜ ਜੀ ਵੀ ਮੇਰਾ ਘਰ ਕਿੱਦਾਂ ਵਸੂਗਾ, ਗਾਂਹ ਮਹਾਰਾਜ ਮੈਂ ਕੀ ਕਰਾਂਗਾ। ਤੇ ਮੈਨੂੰ ਚਾਚੇ ਤਾਏ ਕਹਿਣ ਲੱਗੇ ਵੀ ਤੇਰਾ ਵਿਆਹ ਕਰ ਦਿੰਦੇ ਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਨਹੀਂ, ਜਿੱਦਾਂ ਤੁਹਾਡਾ ਚੰਗਾ ਲੱਗਦਾ। ਮੈਂ ਵੀ ਮਨ 'ਚ ਸੋਚਿਆ ਵੀ ਚਲੋ ਘਰ ਵਾਲੀ ਆਊਗੀ, ਪ੍ਰਸ਼ਾਦਾ ਪਾਣੀ ਮਿਲੂਗਾ, ਪਰ ਕੰਮ ਮੇਰੇ ਕੋਲੇ ਕੋਈ ਵੀ ਨਹੀਂ ਸੀਗਾ, ਮੈਂ ਕੀ ਕਰਨਾ ਸੀ, ਮੈਨੂੰ ਤੇ ਸਮਝ ਹੀ ਕੋਈ ਨਹੀਂ ਸੀ ਆਉਂਦੀ ਕੰਮ ਕਿਹੜਾ ਕਰਾਂ। ਕਹਿੰਦਾ ਫਿਰ ਵੀ ਮਹਾਰਾਜ ਦੀ ਕਿਰਪਾ ਸਦਕਾ ਮੈਂ ਇੱਕ ਕਰਿਆਨੇ ਦੀ ਦੁਕਾਨ 'ਤੇ ਲੱਗ ਗਿਆ। ਕਹਿੰਦਾ ਉੱਥੋਂ ਕੁਝ ਨਾ ਕੁਝ ਲਿਆਉਣਾ, ਮੇਰੇ ਚਾਚੇ ਤਾਇਆ ਨੇ ਕਹਿਣਾ ਤੇਰਾ ਵਿਆਹ ਕਰ ਦਿੰਦੇ ਆ। ਇੱਕ ਵਾਰ ਖਾਲਸਾ ਜੀ ਮੈਨੂੰ ਵੇਖ ਕੇ ਵੀ ਬੰਦੇ ਗਏ, ਮੈਨੂੰ ਤੀਜੇ ਚੌਥੇ ਦਿਨ ਪਤਾ ਲੱਗਾ ਵੀ ਜਿਹੜੀ ਕੁੜੀ ਆ ਉਹਦੀ ਲੱਤ ਵੀ ਖਲੋਤੀ ਆ ਤੇ ਬਾਂਹ ਵੀ ਖਲੋਤੀ ਆ। ਤੇ ਮੈਂ ਆਪਣੇ ਚਾਚੇ ਨੂੰ ਕਿਹਾ ਵੀ ਇਹ ਤੁਸੀਂ ਕੀ ਚਾਹੁੰਦੇ ਹੋ, ਵੀ ਮੈਂ ਕਿਹੜਾ ਕੋਈ ਲੰਗੜਾ ਲੂਲਾ, ਮੈਂ ਤੇ ਚਾਹੁੰਦਾ ਹਾਂ ਮੇਰੇ ਘਰ ਦੀ ਰੋਟੀ ਚੱਲ ਪਵੇ, ਤੇ ਜੇ ਉਹੋ ਜਿਹੀ ਜਨਾਨੀ ਮੇਰੇ ਤੁਸੀਂ ਪੱਲੇ ਬੰਨ੍ਹ ਦੇਵੋਗੇ ਤੇ ਮੈਂ ਉਹਨੂੰ ਸਾਂਭਾਂਗਾ ਕਿ ਉਹ ਮੈਨੂੰ ਸਾਂਭੇਗੀ।
ਤੇ ਇੱਦਾਂ ਖਾਲਸਾ ਜੀ ਜਿਹੜੇ ਸ਼ਰੀਕ ਸੀਗੇ ਉਹ ਘਰ ਨੱਪਣਾ ਚਾਹੁੰਦੇ ਸੀ, ਅਸਲ ਕਹਾਣੀ ਇਹੋ ਸੀ। ਤੇ ਐਵੇਂ ਕਰਕੇ ਮਹਾਰਾਜ ਨੇ ਕੋਈ ਕਲਾ ਵਰਤਾਈ, ਕਹਿੰਦਾ ਮੈਂ ਸ਼ਹੀਦਾਂ ਸਾਹਿਬ ਜਾਣਾ ਪੱਕਾ ਹੀ ਕਰ ਲਿਆ। ਹਫ਼ਤੇ ਦੇ ਵਿੱਚ ਤਿੰਨ ਚਾਰ ਦਿਨ ਜਾਣਾ, ਚੁਪਹਿਰਾ ਸਾਹਿਬ ਕੱਟਦੀਆਂ ਸੰਗਤਾਂ ਜਾਣਾ, ਉੱਥੇ ਉਹਨਾਂ ਨੂੰ ਜਲ ਪਾਣੀ ਛਕਾਉਣਾ, ਪੱਖਾ ਝਾਉਣ ਝੁਲਾਉਣਾ, ਇੱਦਾਂ ਕਹਿੰਦਾ ਸੇਵਾ ਸਤਿਗੁਰਾਂ ਦੇ ਚਰਨਾਂ ਵਿੱਚ। ਬਾਅਦ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਚਲ ਜਾਣਾ, ਰਾਤ ਉੱਥੇ ਰਹਿ ਲੈਣੀ, ਅਗਲੇ ਦਿਨ ਕਈ ਵਾਰ ਆ ਜਾਣਾ। ਇੱਦਾਂ ਕਰਦਿਆਂ ਕਰਦਿਆਂ ਕਹਿੰਦਾ ਮਹਾਰਾਜ ਦੀ ਮੇਰੇ 'ਤੇ ਮਿਹਰ ਹੋਈ, ਸਤਿਗੁਰਾਂ ਨੇ ਕਿਰਪਾ ਕੀਤੀ। ਤੇ ਖਾਲਸਾ ਜੀ ਦੋ ਹਜ਼ਾਰ ਬਾਈ ਦੇ ਲਾਸਟ ਵਿੱਚ ਤੇਈ ਚੜ੍ਹਨਾ, ਦਸੰਬਰ ਨਵੰਬਰ ਦੀ ਗੱਲ ਦੱਸਦਾ ਵੀਰ, ਕਹਿੰਦਾ ਮੈਂ ਬਹੁਤ ਜ਼ਿਆਦਾ ਮੇਰੀ ਸ਼ਰਧਾ ਸ਼ਹੀਦਾਂ 'ਤੇ ਬਣ ਗਈ। ਬਾਬਾ ਨੌਧ ਸਿੰਘ ਸਾਹਿਬ ਦੇ ਘਰ ਜਾ ਕੇ ਵੀ ਮੈਂ ਉੱਥੇ ਸੇਵਾ ਕਰਨੀ, ਇੱਥੇ ਵੀ ਸੇਵਾ ਕਰਨੀ, ਦਰਬਾਰ ਸਾਹਿਬ ਸੇਵਾ ਕਰਨੀ, ਜਿਹੜੀ ਪਰਿਕਰਮਾ ਧੋਣ ਦੀ, ਸ਼ਹੀਦਾਂ ਸਾਹਿਬ ਚੁਪਹਿਰਾ ਕੱਟਣਾ, ਸੰਗਤ ਦੀ ਸੇਵਾ ਕਰਨੀ। ਬਹੁਤ ਹੀ ਜ਼ਿਆਦਾ ਸ਼ਰਧਾ ਜਿਹੜੀ ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰੀ ਬਣ ਗਈ। ਮੇਰਾ ਮਨ ਨਹੀਂ ਸੀ ਘਰੇ ਲੱਗਦਾ, ਮੇਰਾ ਮਨ ਕਰਦਾ ਸੀ ਵੀ ਉੱਡ ਕੇ ਚੱਲ ਜਾਵਾਂ ਸ਼ਹੀਦਾਂ ਦੇ ਸਥਾਨ 'ਤੇ ਤੇ ਉੱਥੇ ਜਾ ਕੇ ਸੇਵਾ ਕਰਾਂ। ਇੱਦਾਂ ਦੀ ਬਿਰਤੀ ਖਾਲਸਾ ਜੀ ਬਣ ਜਾਂਦੀ ਹੈ ਜਦੋਂ ਆਪਾਂ ਮਹਾਰਾਜ ਦੀ ਕਿਰਪਾ ਸਦਕਾ ਬਾਣੀ ਪੜ੍ਹਨ ਲੱਗ ਪੈਂਦੇ ਹਾਂ ਨਾ, ਫਿਰ ਸਤਿਗੁਰੂ ਜੀ ਮਹਾਰਾਜ ਨਾਲ ਪ੍ਰੀਤੀ ਵਧਣ ਲੱਗ ਪੈਂਦੀ ਆ। ਸ਼ਹੀਦਾਂ ਦੀ ਖੁਸ਼ੀ, ਮੈਂ ਵਾਰ-ਵਾਰ ਇਹ ਗੱਲ ਕਹਿਣਾ ਕਿ ਜੇ ਪ੍ਰੇਮ ਲੈਣਾ ਸਤਿਗੁਰਾਂ ਦਾ ਤੇ ਬਾਣੀ ਪੜ੍ਹੋ ਰੱਜ ਕੇ, ਬਾਣੀ ਪੜ੍ਹਦੇ ਰਹੋ, ਨਾਮ ਜਪਦੇ ਰਹੋ। ਜਦੋਂ ਤੁਸੀਂ ਜਪੀ ਜਾਓਗੇ ਜਪੀ ਜਾਓਗੇ, ਫਿਰ ਉਹ ਸੱਚੇ ਪਾਤਸ਼ਾਹ ਐਸੀ ਕਲਾ ਵਰਤਾਉਂਦਾ, ਉਹਦੇ ਨਾਲ ਪ੍ਰੇਮ ਬਣ ਆਉਂਦਾ। ਖਾਲਸਾ ਜੀ ਪਿਛਲਾ ਚੇਤਾ ਆ ਜਾਂਦਾ ਨਾ ਵੀ ਸਾਨੂੰ ਉਹ ਰੱਖਣ ਵਾਲਾ, ਉਹ ਪ੍ਰੀਤ ਜਾਗਣ ਲੱਗ ਪੈਂਦੀ ਹੈ। ਬੇਸ਼ੱਕ ਭਾਵੇਂ ਸਾਨੂੰ ਚੇਤਾ ਨਹੀਂ ਆਉਂਦਾ ਕਿ ਸਾਨੂੰ ਰੱਬ ਨੇ ਮਾਂ ਦੇ ਪੇਟ ਵਿੱਚ ਰੱਖਿਆ, ਪਰ ਖਾਲਸਾ ਜੀ ਸਾਡੀ ਆਤਮਾ ਨੂੰ ਪਤਾ ਹੁੰਦਾ, ਉਹ ਉਹਦੇ ਵੱਲ ਖਿੱਚੀ ਜਾਂਦੀ, ਮਨ ਉਹਦੇ ਵੱਲ ਨੂੰ ਜੁੜਨ ਲੱਗ ਪੈਂਦਾ। ਪਰ ਪਹਿਲਾਂ ਕਰਨਾ ਪੈਂਦਾ, ਅਸੀਂ ਕਰਦੇ ਕੁਛ ਨਹੀਂ। ਤੁਸੀਂ ਇੱਕ ਦਿਨ ਤੁਰ ਪਵੋ, ਦੋ ਦਿਨ ਉਦਮ ਕਰਕੇ ਤੁਰ ਪਵੋ, ਤਿੰਨ ਦਿਨ ਤੁਹਾਨੂੰ ਔਖਾ ਲੱਗੇਗਾ, ਚੌਥੇ ਦਿਨ ਤੁਹਾਨੂੰ ਮਹਾਰਾਜ ਨੇ ਆਪ ਹੀ ਸੱਦ ਲਿਆ ਕਰਨਾ। ਸਤਿਗੁਰਾਂ ਦੇ ਦੀਦਾਰ ਕਰਨੇ, ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠਣਾ ਵੱਡਾ ਪੁੰਨ ਹੈ ਖਾਲਸਾ ਜੀ। ਕਿਸੇ ਸਾਧੂ ਨੂੰ ਨਮਸਕਾਰ ਕਰਨੀ ਉਹ ਵੱਡਾ ਪੁੰਨ ਹੈ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ, ਨਾਮ ਜਪੋ, ਬਾਣੀ ਪੜ੍ਹੋ, ਤੁਹਾਡੇ ਨਾਲ ਸਤਿਗੁਰਾਂ ਦਾ ਪ੍ਰੇਮ ਬਣ ਜਾਵੇ। ਇੱਦਾਂ ਕਰਦਿਆਂ ਕਰਦਿਆਂ ਖਾਲਸਾ ਜੀ ਪਿੰਡ ਦੇ ਲੋਕ ਵੀ ਕਹਿਣ ਲੱਗ ਪਏ ਵੀ ਇਹਦਾ ਮੁੰਡੇ ਦਾ ਕੋਈ ਸੋਚਣਾ ਚਾਹੀਦਾ। ਇੱਦਾਂ ਕਰਦਿਆਂ ਕਰਦਿਆਂ ਮਹਾਰਾਜ ਦੀ ਕੋਈ ਕਲਾ ਵਰਤੀ ਸੀ ਤੇ ਮੈਂ ਤੇ ਇਹੋ ਹੀ ਚਾਹੁੰਦਾ ਸੀ ਮੇਰਾ ਤੋਰੀ ਫੁਲਕਾ ਚੱਲ ਜਾਵੇ। ਕਹਿੰਦਾ ਮੈਂ ਸ਼ਹੀਦਾਂ ਦੇ ਅਸਥਾਨ 'ਤੇ ਅਰਦਾਸ ਕੀਤੀ, ਮਹਾਰਾਜ ਜੀ ਵੀ ਮੇਰੇ ਸ਼ਰੀਕ ਤੇ ਇੱਦਾਂ ਕਰਦੇ, ਪਰ ਤੁਸੀਂ ਮਹਾਰਾਜ ਮੇਰੇ ਸਭ ਕੁਝ ਹੋ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਇਹ ਅਰਦਾਸ ਕੀਤੀ ਕਿ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨ 'ਤੇ ਕਹਿੰਦਾ ਮੈਂ ਇਹ ਅਰਦਾਸ ਕੀਤੀ, ਮਹਾਰਾਜ ਮੇਰਾ ਵਧੀਆ ਘਰ ਤੇ ਵਧੀਆ ਕੁੜੀ ਦੇ ਨਾਲ ਮਹਾਰਾਜ ਆਨੰਦ ਕਾਰਜ ਹੋ ਜਾਵੇ, ਮੈਨੂੰ ਮਾਂ ਪਿਓ ਵੀ ਉਹਦਾ ਜਿਹੜਾ ਮਾਂ ਪਿਓ ਆਪਣਾ ਮਾਂ ਪਿਓ ਲੱਗੇ, ਸੱਚੇ ਪਾਤਸ਼ਾਹ ਮੇਰੇ 'ਤੇ ਕਿਰਪਾ ਕਰੋ, ਇਹੋ ਜਿਹਾ ਰਿਸ਼ਤਾ ਮੈਨੂੰ ਮਹਾਰਾਜ ਜੀ ਕਰਾਓ ਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕਰਾਵਾਂਗਾ, ਜਿਵੇਂ ਵੀ ਕਰਾਵਾਂ। ਤੇ ਖਾਲਸਾ ਜੀ ਅਰਦਾਸ ਕੀਤੀ, ਅਰਦਾਸ ਕੀਤੇ ਨੂੰ ਅਜੇ ਥੋੜ੍ਹਾ ਹੀ ਜਿਹਾ ਸਮਾਂ ਹੋਇਆ ਤੇ ਮਹਾਰਾਜ ਦੀ ਕੋਈ ਖੇਡ ਵਰਤੀ ਖਾਲਸਾ ਜੀ। ਉਹ ਜਿਹੜਾ ਮੇਰਾ ਮਿੱਤਰ ਸੀ ਜਿਹਨੇ ਮੈਨੂੰ ਪ੍ਰਸ਼ਾਦਾ ਪਾਣੀ ਛਕਾਇਆ ਸੀ, ਉਹ ਉਹਦੇ ਖਾਲਸਾ ਜੀ ਗਾਂਹ ਸਹੁਰਿਆਂ ਦੇ ਵਿੱਚ ਕੋਈ ਕੁੜੀ ਸੀ ਅਮਰੀਕਾ ਰਹਿੰਦੀ, ਤੇ ਉਹਦੇ ਮਨ ਦੀ ਇਹ ਸੀ ਕਿ ਵੀ ਮੈਂ ਪੰਜਾਬ ਜਾ ਕੇ ਵੀ ਕੋਈ ਮਾਤੜ ਘਰ ਦਾ ਮੁੰਡਾ ਹੋਵੇ ਉਹਨੂੰ ਨਾਲ ਲੈ ਕੇ ਬਾਹਰ ਜਾਣਾ। ਉਹ ਗੱਲ ਕਿਤੇ ਉਹ ਮੇਰੇ ਮਿੱਤਰ ਦੇ ਕੰਨਾਂ 'ਚ ਪਈ ਤੇ ਉਹਨੇ ਖਾਲਸਾ ਜੀ ਗਾਂਹ ਆਪੇ ਹੀ ਗੱਲ ਤੋਰ ਲਈ। ਤੇ ਗੱਲ ਤੋਰ ਕੇ ਤੇ ਉੱਥੇ ਜਦੋਂ ਉਹਨਾਂ ਨੇ ਆਪਣੇ ਘਰ ਮੈਨੂੰ ਸੱਦਿਆ, ਮੈਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ। ਤੇ ਕਹਿੰਦਾ ਮੈਂ ਤੁਰਦਾ ਫਿਰਦਾ ਵਾਹਿਗੁਰੂ ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਰ ਸਿੰਘ ਸਾਹਿਬ ਕਰਦਾ ਰਹਿੰਦਾ ਸੀ। ਉਹਨਾਂ ਦੇ ਘਰੇ ਗਿਆ ਮੈਂ, ਜਾ ਕੇ ਜਿਹੜਾ ਮੇਰਾ ਮਿੱਤਰ ਸੀ ਉਹਦੀ ਘਰਵਾਲੀ ਭਾਬੀ ਨੂੰ ਪੁੱਛਿਆ ਵੀ ਤੁਸੀਂ ਮੈਨੂੰ ਕਿਉਂ ਬੁਲਾਇਆ? ਕਹਿੰਦੇ ਵੀ ਵੀਰੇ ਤੂੰ ਬਹਿ ਜਾ, ਵੀ ਤੇਰੇ ਨਾਲ ਕੋਈ ਕੰਮ ਹੈ ਸਾਨੂੰ। ਕਹਿੰਦੇ ਥੋੜ੍ਹੇ ਚਿਰ ਬਾਅਦ ਉਹ ਪ੍ਰਾਹੁਣੇ ਆਏ, ਉਹਨਾਂ ਨੇ ਮੈਨੂੰ ਵੀ ਕਹਿੰਦੇ ਵੀ ਆ ਇੱਥੇ ਬਹਿ। ਮੈਂ ਬੈਠਾ ਰਿਹਾ, ਮੈਨੂੰ ਕੋਈ ਸੁਰ ਚੇਤਾ ਨਹੀਂ ਵੀ ਇਹ ਕਿੱਦਾਂ ਆ, ਕਿਉਂਕਿ ਮੈਂ ਪਹਿਲਾਂ ਵੀ ਉਹਨਾਂ ਦੇ ਘਰ ਰਿਹਾ, ਉਹਨਾਂ ਦੇ ਸਾਰੇ ਰਿਸ਼ਤੇਦਾਰਾਂ ਨੂੰ ਜਾਣਦਾ ਸਾਂ। ਮੈਂ ਉਹਨਾਂ ਨਾਲ ਵਧੀਆ ਢੰਗ ਨਾਲ ਗੱਲਾਂ ਬਾਤਾਂ ਕੀਤੀਆਂ, ਮੈਨੂੰ ਨਾ ਉਹਨਾਂ ਨੇ ਦੱਸਿਆ ਨਾ ਮੈਨੂੰ ਪਤਾ ਲੱਗਾ। ਕਹਿੰਦੇ ਉਸ ਤੋਂ ਬਾਅਦ ਮਹਾਰਾਜ ਦੀ ਕਲਾ ਵਰਤੀ, ਸਤਿਗੁਰਾਂ ਨੇ ਮਿਹਰ ਕੀਤੀ ਤੇ ਉਹਨਾਂ ਨੇ ਮੇਰਾ ਰਿਸ਼ਤਾ ਜਿਹੜਾ ਪੱਕਾ ਕਰਤਾ। ਤੇ ਮੈਂ ਆਪਣੇ ਮਿੱਤਰ ਨੂੰ ਕਹਾਂ, ਯਾਰ ਮੈਨੂੰ ਪੁੱਛ ਤਾਂ ਲੈਂਦਾ ਜਾਂ ਮੈਨੂੰ ਕੋਈ ਬੀਬੀ ਤੇ ਵਿਖਾਓ ਉਹ ਕਿਵੇਂ ਦੀ ਆ, ਤੂੰ ਵੀ ਕਿਤੇ ਮੇਰੇ ਚਾਚੇ ਤਾਇਆਂ ਵਾਂਗ ਨਾ ਕਰੀਂ। ਤੇ ਉਹ ਮੇਰਾ ਮਿੱਤਰ ਕਹਿਣ ਲੱਗਾ ਵੀ ਨਾਲੇ ਤੇ ਤੂੰ ਸ਼ਹੀਦਾਂ ਨੂੰ ਮੰਨਦਾ ਤੇ ਤੈਨੂੰ ਸ਼ਹੀਦਾਂ ਤੇ ਭਰੋਸਾ ਨਹੀਂ ਵੀ ਤੇਰੇ ਨਾਲ ਚੰਗਾ ਕਰਨਗੇ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਅਗਲੇ ਦਿਨ ਫਿਰ ਸਾਰਾ ਕੁਝ ਉਹ ਦੱਸਦੇ ਆ ਵੀ ਕੁੜੀ ਅਮਰੀਕਾ 'ਚ ਪੱਕੀ ਆ, ਉਹਨੇ ਤੈਨੂੰ ਇੱਥੋਂ ਲੈ ਜਾਣਾ, ਉੱਥੇ ਤੂੰ ਰਹੇਂਗਾ, ਬਹੁਤ ਚੰਗੀ ਤੇ ਨਾਈਸ ਵਧੀਆ ਬਾਣੀ ਪੜ੍ਹਨ ਵਾਲੀ ਕੁੜੀ ਆ, ਤੇ ਤੇਰਾ ਉਹਦੇ ਨਾਲ ਅਸੀਂ ਰਿਸ਼ਤਾ ਪੱਕਾ ਕੀਤਾ। ਮਹਾਰਾਜ ਦੀ ਐਸੀ ਕਿਰਪਾ ਵਰਤੀ ਖਾਲਸਾ ਜੀ, ਕੁੜੀ ਨੇ ਸਿਰਫ ਉਹਦੀ ਫੋਟੋ ਵੇਖੀ ਸੀ ਤੇ ਇਹਨੇ ਵੀ ਖਾਲਸਾ ਜੀ ਮਹਾਰਾਜ ਦੀ ਰਹਿਮਤ ਸਮਝ ਕੇ ਹਾਂ ਕਰਤੀ। ਤੇ ਵੀਰ ਕਹਿੰਦਾ ਮਹਾਰਾਜ ਦੀ ਰਹਿਮਤ ਨਾਲ ਹੁਣ ਮੈਂ ਇੱਥੇ ਅਮਰੀਕਾ ਵਿੱਚ ਹਾਂ ਤੇ ਮਹਾਰਾਜ ਨੇ ਮੇਰੇ ਤੇ ਕਿਰਪਾ ਕੀਤੀ, ਮੇਰੇ ਘਰ ਭੁਜੰਗੀ ਵੀ ਆ, ਸਤਿਗੁਰਾਂ ਨੇ ਦਇਆ ਕੀਤੀ। ਤੇ ਖਾਲਸਾ ਜੀ ਵੇਖੋ ਮਹਾਰਾਜ ਦੇ ਮਹਾਰਾਜ ਦੀਆਂ ਖੇਡਾਂ, ਸ਼ਹੀਦਾਂ ਦੇ ਦਰ ਤੇ ਅਰਦਾਸਾਂ ਬੇਨਤੀਆਂ ਐਵੇਂ ਪ੍ਰਵਾਨ ਹੁੰਦੀਆਂ। ਤੇ ਮਹਾਰਾਜ ਨੇ ਵੇਖੋ ਇੱਕ ਗਰੀਬ ਜਿਹਦਾ ਨਾ ਮਾਂ ਰਿਹਾ, ਨਾ ਪਿਓ ਰਿਹਾ, ਨਾ ਭੈਣ, ਨਾ ਭਾਈ, ਕੋਈ ਵੀ ਨਾ ਰਿਹਾ, ਇਕੱਲਾ ਰਹਿ ਗਿਆ ਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਸੀ। ਤੇ ਮਹਾਰਾਜ ਦੇ ਘਰ ਜਾਣ ਲੱਗ ਪਿਆ, ਪ੍ਰੇਮ ਬਣ ਗਿਆ ਤੇ ਸਤਿਗੁਰਾਂ ਨੇ ਕਿੱਡੇ ਸੋਹਣੇ ਉਹਦੇ ਲੇਖ ਖਾਲਸਾ ਜੀ ਲਿਖ ਦਿੱਤੇ। ਬਾਹਰ ਕਹਿੰਦਾ ਮੈਂ ਬੜੇ ਮਜ਼ੇ ਨਾਲ ਆਨੰਦ ਨਾਲ ਰਹਿੰਦਾ, ਮੈਨੂੰ ਕੰਮ ਵੀ ਇੱਥੇ ਕਹਿੰਦੀ ਨਹੀਂ ਆ ਵੀ ਤੂੰ ਕੰਮ ਕਰ, ਉਹ ਕਹਿੰਦੀ ਆ ਵੀ ਤੂੰ ਰਹਿ, ਕਿਉਂਕਿ ਖਾਲਸਾ ਜੀ ਨੇ ਵੇਖਿਆ ਵੀ ਇਹਦੇ ਤੇ ਜ਼ਿੰਦਗੀ 'ਚ ਦੁੱਖ ਹੀ ਬੜਾ। ਤੇ ਕਹਿੰਦਾ ਵੀ ਉਹਨੇ ਬਹੁਤ ਮੇਰਾ ਸਾਥ ਦਿੱਤਾ ਮੇਰੀ ਘਰ ਵਾਲੀ ਨੇ। ਤੇ ਹੁਣ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਆਪਣੇ ਇੱਥੇ ਅੰਮ੍ਰਿਤਸਰ ਵਿੱਚ ਉਹ ਘਰ ਵੀ ਲੈ ਰਿਹਾ, ਕੋਠੀ ਵੀ ਪਾ ਰਿਹਾ ਵੀ ਇੱਥੇ ਆਇਆ ਕਰਾਂਗੇ। ਤੇ ਮਹਾਰਾਜ ਦੀ ਕਿਰਪਾ ਨਾਲ ਦਾਸ ਨੂੰ ਹੀ ਉਹਨੇ ਖਾਲਸਾ ਜੀ ਇਹ ਕਿਹਾ ਸੀ, ਇਹ ਹੱਡਬੀਤੀ ਕਾਫੀ ਮਹਾਰਾਜ ਦੀ ਕਿਰਪਾ ਨਾਲ ਕੋਈ ਢਾਈ ਤਿੰਨ ਮਹੀਨੇ ਹੋ ਗਏ ਸ਼ਾਇਦ, ਕਿ ਉਹ ਕਹਿੰਦੇ ਸੀ ਵੀ ਸਾਡਾ ਪਾਠ ਇੱਕ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਬੁੱਕ ਕਰਾ ਦਿਓ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਉਹਨਾਂ ਦਾ ਵੀ ਪਾਠ ਦਾਸ ਨੇ ਬੁੱਕ ਕਰਾਇਆ ਜਿਹੜਾ ਉਹਨਾਂ ਨੇ ਸੁੱਖਿਆ ਸੀ। ਤੇ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਨੇ ਐਵੇਂ ਕਲਾ ਵਰਤਾਈ, ਸਤਿਗੁਰਾਂ ਨੇ ਚੜ੍ਹਦੀ ਕਲਾ ਖਾਲਸਾ ਜੀ ਉਹ ਗਰੀਬ ਦਾ ਘਰ ਮਹਾਰਾਜ ਨੇ ਵਸਾਇਆ, ਕਿੱਡੇ ਸੋਹਣੇ ਉਹਦੇ ਕਰਮ ਸਤਿਗੁਰਾਂ ਨੇ ਲਿਖੇ। ਤੇ ਜੇ ਉਹ ਮਹਾਰਾਜ ਦੇ ਘਰ ਨਾ ਜਾਂਦਾ ਤੇ ਖਾਲਸਾ ਜੀ ਖੌਰੇ ਉਹ ਡਿਪਰੈਸ਼ਨ ਵਿੱਚ ਹੀ ਵਿਚਾਰਾ ਕਮਲਾ ਰਮਲਾ ਰਹਿੰਦਾ ਤੇ ਕੋਈ ਪੁੱਛਦਾ ਨਾ, ਕਿਉਂਕਿ ਖਾਲਸਾ ਜੀ ਘਰ ਦੇ ਵਿੱਚੋਂ ਇੱਕ ਜੀ ਤੁਰ ਜੇ ਤੇ ਉਹਦਾ ਬੜਾ ਵੱਡਾ ਦੁੱਖ ਹੈ, ਪਰ ਜਦੋਂ ਸਾਰੇ ਦਾ ਸਾਰਾ ਹੀ ਟੱਬਰ ਤੁਰ ਜੇ ਉਹ ਤੇ ਖਾਲਸਾ ਜੀ ਕੋਈ ਕਹਿ ਹੀ ਨਹੀਂ ਸਕਦਾ। ਸੋ ਐਵੇਂ ਸ਼ਹੀਦਾਂ ਨੇ ਕਿਰਪਾ ਕੀਤੀ, ਮਿਹਰ ਕੀਤੀ ਤੇ ਵੀਰ ਦੀ ਬਾਂਹ ਫੜੀ ਸਤਿਗੁਰਾਂ ਨੇ, ਚੜ੍ਹਦੀ ਕਲਾ ਵਾਲਾ ਖਾਲਸਾ ਜੀ ਉਹਨੂੰ ਜਿਹੜਾ ਜੀਵਨ ਅੱਗੇ ਸੁੱਖ ਭਰਿਆ ਦੇ ਦਿੱਤਾ। ਹੁਣ ਇਸ ਵਾਰ ਦਾਸ ਨਾਲ ਉਹਦੀ ਗੱਲ ਹੋਈ ਸੀ, ਕਹਿੰਦਾ ਇਸ ਵਾਰ ਭਾਈ ਸਾਹਿਬ ਜੀ ਅੰਮ੍ਰਿਤ ਛਕ ਕੇ ਜਾਣਾ ਅਸੀਂ ਦੋਵਾਂ ਜੀਆਂ ਨੇ, ਤੇ ਮਹਾਰਾਜ ਦੀ ਕਿਰਪਾ ਨਾਲ ਸਭ ਸਭ ਕੁਝ ਬੜਾ ਵਧੀਆ। ਉਹਦਾ ਜਿਹੜਾ ਕੁੜੀ ਦਾ ਮਾਂ ਪਿਓ ਆ, ਬਹੁਤ ਅਦਬ ਸਤਿਕਾਰ ਮੇਰਾ ਕਰਦਾ ਤੇ ਆਪਣੇ ਬੱਚਿਆਂ। ਫਿਰ ਖਾਲਸਾ ਜੀ ਵੱਡੀ ਗੱਲ ਸੀ ਵੀ ਉਹ ਜਿਹੜਾ ਪਰਿਵਾਰ ਸੀ, ਉਹ ਕੁੜੀਆਂ ਸੀ ਜਿਹੜੀਆਂ, ਉਹ ਦੋ ਹੀ ਭੈਣਾਂ ਸੀਗੀਆਂ ਤੇ ਉਹਨਾਂ ਦਾ ਵੀ ਭਰਾ ਕੋਈ ਨਹੀਂ ਸੀ, ਤੇ ਉਹਦੇ ਪਰਿਵਾਰ ਦਾ ਵੀ ਖਾਲਸਾ ਜੀ ਨੇ ਪੁੱਤ ਬਣ ਕੇ ਵਿਖਾਇਆ। ਮਹਾਰਾਜ ਨੇ ਬੜੀ ਇਹਦੇ ਤੇ ਕਿਰਪਾ ਕੀਤੀ, ਸ਼ਹੀਦਾਂ ਨੇ ਕਲਾ ਵਰਤਾਈ। ਤੇ ਉਹ ਕਹਿੰਦਾ ਹਾਲੇ ਤੱਕ ਤੇ ਇੰਨਾ ਸੁੱਖ ਮੈਨੂੰ ਜ਼ਿੰਦਗੀ ਵਿੱਚੋਂ ਨਹੀਂ ਮਿਲਿਆ ਜਿੰਨਾ ਮੈਨੂੰ ਸ਼ਹੀਦਾਂ ਨੇ ਦਿੱਤਾ, ਤੇ ਗਾਂਹ ਕਹਿੰਦਾ ਮੈਂ ਕਦੇ ਉਹਨਾਂ ਨੂੰ ਭੁੱਲਣਾ ਵਿਸਾਰਨਾ ਨਹੀਂ। ਤੇ ਹੁਣ ਉਹ ਕਹਿੰਦਾ ਸੀ ਵੀ ਮੈਂ ਪੱਕਾ ਕੰਮ ਆਪਣਾ ਉੱਥੇ ਕਰਨਾ ਸ਼ੁਰੂ ਕਰ ਦੇਣਾ, ਜਦੋਂ ਪੱਕੇ ਕੰਮ ਤੇ ਲੱਗ ਜਾਊਂਗਾ ਉਦੋਂ ਕਹਿੰਦਾ ਹਰ ਮਹੀਨੇ ਦਸਵੰਧ ਦੀ ਸੇਵਾ ਤੁਹਾਨੂੰ ਭੇਜਿਆ ਕਰਾਂਗਾ, ਜਿਹੜੇ ਗਰੀਬ ਗੁਰਬੇ ਕਿਸੇ ਦੀ ਵੀ ਤੁਸੀਂ ਸੇਵਾ ਕਰ ਰਹੇ ਹੋ। ਸੋ ਖਾਲਸਾ ਜੀ ਐਵੇਂ ਕਈ ਗੁਰਮੁਖ ਪਿਆਰੇ ਨੇ ਜਿਨ੍ਹਾਂ ਨੂੰ ਸਤਿਗੁਰਾਂ ਨੇ ਬਹੁਤ ਦਿੱਤਾ, ਤੇ ਕਈ ਮੇਰੇ ਵਰਗੇ ਨੇ ਉਹ ਅਰਦਾਸ ਕਰਾ ਲੈਂਦੇ ਆ ਤੇ ਬਾਅਦ ਚ ਖਾਲਸਾ ਜੀ ਕਹਿੰਦੇ ਕੋਈ ਗੱਲ ਨਹੀਂ, ਚਲੋ ਜਦੋਂ ਹੋਣਗੇ ਪੈਸੇ ਉਦੋਂ ਕਰਾ ਲਾਂਗੇ। ਕਈ ਤੇ ਇਹੋ ਜਿਹੇ ਲੋਕ ਨੇ ਖਾਲਸਾ ਜੀ ਜਿਨ੍ਹਾਂ ਦੀਆਂ ਦਾਸ ਨੇ ਅਰਦਾਸਾਂ ਕੀਤੀਆਂ, ਸਿੰਘਾਂ ਕੋਲੇ ਕਰਾਈਆਂ ਤੇ ਸਿੰਘਾਂ ਨੇ ਅੱਗੋਂ ਕਹਿ ਤਾ ਮਹਾਰਾਜ ਜੀ ਇਹਨਾਂ ਦਾ ਕਾਰਜ ਫਤਿਹ ਹੋ ਜੇ, ਕੋਈ ਚੰਡੀ ਦਾ ਪਾਠ ਕਰਾਊਗਾ, ਮਹਾਰਾਜ ਇਹਨਾਂ ਦਾ ਕਾਰਜ ਫਤਿਹ ਹੋ ਜੇ, ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਖੰਡ ਪਾਠ ਕਰਾਊਗਾ, ਮਹਾਰਾਜ ਇਹਨਾਂ ਦਾ ਆਹ ਕਾਰਜ ਫਤਿਹ ਹੋ ਜੇ, ਸੱਚੇ ਪਾਤਸ਼ਾਹ ਘੋੜਿਆਂ ਦੀ ਸੇਵਾ ਕਰੂਗਾ, ਸਿੰਘਾਂ ਦੀ ਸੇਵਾ ਕਰੂਗਾ। ਉਹ ਅਰਦਾਸਾਂ 'ਚ ਬੋਲ ਦਿੱਤਾ ਤੇ ਖਾਲਸਾ ਜੀ ਉਹ ਬੰਦੇ ਹੀ ਨਹੀਂ ਲੱਭਣ ਡੇ ਜਿਨ੍ਹਾਂ ਦੀਆਂ ਅਰਦਾਸਾਂ ਕੀਤੀਆਂ, ਉਹ ਭੱਜ ਭੁੱਜ ਗਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਜੇ ਸਤਿਗੁਰੂ ਦੇ ਸਕਦਾ, ਸਤਿਗੁਰੂ ਖੋਹ ਵੀ ਸਕਦਾ। ਫਿਰ ਰੋਂਦੇ ਤੁਸੀਂ ਇਸੇ ਦਰ ਤੇ ਆਓਗੇ, ਕਿਉਂ ਨਾ ਪਹਿਲਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਦਾ ਅਦਬ ਸਤਿਕਾਰ ਕਾਇਮ ਰੱਖੀਏ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ, ਮਹਾਰਾਜ ਗੁਰਸਿੱਖੀ ਜੀਵਨ ਬਖਸ਼ਣ, ਸਾਰਿਆਂ ਦੇ ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਵੇ। ਜਿਹੜੇ ਸੇਵਾ ਕਰਦੇ ਆ ਗਰੀਬ ਗੁਰਬਿਆਂ ਵਾਸਤੇ ਕੋਈ ਸੇਵਾ ਭੇਜਦੇ ਆ, ਉਹਨਾਂ ਨੂੰ ਮਹਾਰਾਜ ਬਹੁਤ ਬਖਸ਼ਣ, ਇੰਨਾ ਬਖਸ਼ਣ ਕਿ ਉਹਨਾਂ ਕੋਲ ਸਾਂਭਿਆ ਨਾ ਜਾਵੇ, ਪਰ ਉਹਨਾਂ ਦੇ ਹਿਰਦੇ ਵਿੱਚ ਮਹਾਰਾਜ ਇਹ ਵੀ ਪ੍ਰੀਤ ਲਾ ਕੇ ਰੱਖਣ ਵੀ ਅਸੀਂ ਕਿਸੇ ਨੂੰ ਗਰੀਬ ਨੂੰ ਦਾਨ ਕਰਨਾ। ਇਹ ਸਭ ਤੋਂ ਵੱਡੀ ਚੀਜ਼ ਹੈ। ਜਿਸ ਦੇ ਹਿਰਦੇ ਵਿੱਚ ਇਹ ਚੀਜ਼ ਹੈ ਨਾ ਕਿ ਮੈਂ ਕਿਸੇ ਨੂੰ ਦਾਨ ਦੇ ਸਕਦਾ, ਤੇ ਉਹਨੂੰ ਗੁਰੂ ਬਹੁਤ ਦਿੰਦਾ। ਤੇ ਜਿਹੜੇ ਖਾਲਸਾ ਜੀ ਸੂਮ ਹਨ ਉਹਨਾਂ ਨੂੰ ਰੱਬ ਫਿਰ ਬਹੁਤ ਦਿੰਦਾ ਤੇ ਉਹ ਮਾਇਆ ਹੀ ਉਹਨਾਂ ਨੂੰ ਖਾ ਜਾਂਦੀ ਹੈ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ, ਉਹ ਬਿਨਾਂ ਦੰਦਾਂ ਤੋਂ ਖਾ ਜਾਂਦੀ ਹੈ। ਖਾਲਸਾ ਜੀ ਘਰ ਵਿੱਚ ਬਿਮਾਰੀਆਂ, ਦੁੱਖ, ਕਲੇਸ਼, ਰੋਣੇ ਧੋਣੇ ਉਹਨਾਂ ਦੇ ਘਰ ਮਾਇਆ ਹੀ ਲੈ ਕੇ ਆਉਂਦੀ ਹੈ, ਜਿਹੜੇ ਗੁਰੂ ਕੇ ਘਰ ਨੂੰ ਮਾਇਆ ਨਹੀਂ ਦਿੰਦੇ। ਇਹ ਵੱਡੀ ਗੱਲ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।